ਅਮਰ ਸਿੰਘ ਚਮਕੀਲੇ ਦਾ ਨਾਂ ਕਿਹਨੇ ਨਹੀਂ ਵਰਤਿਆ, ਸਭ ਨੂੰ ਪਤਾ ਵਾ। ਜਿੰਨਾ ਚਿਰ ਉਹ ਰਿਹਾ, ਕਿਸੇ ਨੂੰ ਉੱਠਣ ਨਹੀਂ ਦਿੱਤਾ। ਜਿਹੜੇ ਸੀਗੇ ਉਹ ਵੀ ਬਹਾ ਤੇ। ਬੱਗਾ ਸਫਰੀ, ਉਹ ਜਿਹੜੇ ਇਦਾਂ ਦੇ ਗਾਣੇ ਗਾਉਂਦੇ ਆ, ਉਹ ਗਾਉਂਦੇ ਆ, ਉਹਨਾਂ ਦੇ ਦੱਸੋ ਕੌਣ ਕਹਿੰਦਾ ਵਾ? ਉਹਨਾਂ ਦਾ ਕੋਈ ਨਾਂ ਲੈਂਦਾ?
ਕੀ ਤੁਹਾਡੀ ਨਜ਼ਰ ਦੇ ਵਿੱਚ ਵੀ ਅਮਰ ਸਿੰਘ ਚਮਕੀਲਾ ਸ਼ਹੀਦ ਹੈ? ਇੱਕ ਪਾਸੇ ਦਲਜੀਤ ਚਮਕੀਲੇ ਨੂੰ ਲੈ ਕੇ ਇੰਨਾ ਭਾਵੁਕ ਆ, ਦੂਜੇ ਪਾਸੇ ਤੁਹਾਡੇ ਨਾਲ ਮਿਲਿਆ ਫਿਰ?
ਪਰ ਭਾਜੀ, ਜੋ ਉਹਨਾਂ ਨੂੰ ਪਰਿਵਾਰ ਨੂੰ ਅੱਗੇ ਰੱਖਣਾ ਚਾਹੀਦਾ ਸੀ ਨਾ, ਉਹ ਚੀਜ਼ 'ਚ ਮੈਨੂੰ ਬਹੁਤ ਨਾਰਾਜ਼ਗੀ ਹੈ।
ਕੀ ਲੋਕਾਂ ਨੂੰ ਐ ਲੱਗਦਾ ਵੀ ਜੈਮਨ ਨੂੰ ਪੈਸੇ ਮਿਲੇ ਆ ਵਾਹਵਾ ਸਾਰੇ, ਉਹ ਦੱਸਣਾ ਨਹੀਂ ਚਾਹੁੰਦਾ।
ਮੈਂ ਕਿਹਾ ਮੈਨੂੰ ਇੱਕ ਵਾਰ ਵੀ ਇਮਤਿਆਜ਼ ਅਲੀ ਸ਼ੋਅ ਕਰ ਦੇ। ਹੁਣ ਸਾਡੇ ਕੋਈ ਵੱਡਾ ਗੱਲ ਕਰਨ ਵਾਲਾ ਨਹੀਂ ਹੈਗਾ, ਨਹੀਂ ਤੇ ਮੈਂ ਅੱਜ ਹੀ ਜਾ ਕੇ ਸਟੇ ਲੈ ਲਵਾਂ। ਫਿਲਮ ਰੁਕਣ ਨੂੰ ਕੋਈ ਨੈਟਫਲਿਕਸ ਤਾਂ ਮਿੰਟ ਲਾਉਣਾ ਉਹਨਾਂ ਨੇ।
ਨਹੀਂ ਲੱਗਦਾ ਨਹੀਂ ਵੀ ਇਹ ਨਫ਼ਰਤਾਂ ਬੰਦ ਹੋ ਜਾਣੀਆਂ ਚਾਹੀਦੀਆਂ?
ਮੈਨੂੰ ਤਾਂ ਮੇਲੇ ਤੇ ਵੀ ਨਹੀਂ ਬੁਲਾਉਂਦੇ।
ਇੱਕ ਗੱਲ ਇਹ ਵੀ ਆ ਵੀ ਕਹਿੰਦੇ ਉੱਥੇ ਅਮਰਜੋਤ ਜੀ ਦੀ ਪਹਿਲਾਂ ਫੋਟੋ ਵੀ ਨਹੀਂ ਲੱਗਦੀ।
ਫਿਰ ਲੋਕਾਂ ਨੇ ਕਹਿ ਕਹਿ ਕੇ ਕਰਵਾਇਆ, ਉਹਨਾਂ ਦੇ ਫੈਨਸ ਨੇ, ਕਹਿੰਦਾ ਜਾਨ ਤਾਂ ਦੋਵਾਂ ਨੇ ਬਰਾਬਰ ਦਿੱਤੀ ਆ। ਤੁਸੀਂ ਕਹਿੰਦੇ ਹੋ ਸਾਡਾ ਪਿਓ ਆ, ਤਾਂ ਮੇਰੀ ਮਾਂ ਨੇ ਵੀ ਨਾਲ ਜਾਨ ਗਵਾਈ ਆ।
ਤੁਹਾਡੇ ਤੱਕ ਵੀ ਕਦੇ ਕੋਈ ਧਮਕੀਆਂ ਜਾਂ ਕੋਈ ਲੈਟਰ ਇਸ ਤਰ੍ਹਾਂ ਦਾ ਆਇਆ?
ਸਾਨੂੰ ਸੱਤੋਵਾਲ ਢੇਰੀ ਜ਼ਮੀਨ ਵਾਲਾ ਸੀ ਨਾ, ਉਹਨੇ ਡੈਡੀ ਨੂੰ ਪਿਸਟਲ ਦਿੱਤਾ ਵੀ ਸੀਗਾ ਉਦੋਂ। ਬੈਬਲੇ ਬੈਬਲੇ ਤੁਸੀਂ ਨਾਂ ਸੁਣਿਆ ਹੋਊਗਾ, ਅੱਠ ਗੋਲੀਆਂ ਵਾਲਾ। ਉਹ ਕਹਿੰਦਾ ਮੈਂ ਕੀ ਰੱਖਣਾ, ਕਹਿੰਦਾ ਮੇਰੇ ਕੋਲ ਤਾਂ ਆਹ ਆ ਭਰਾਵਾ ਮੇਰਾ ਹਥਿਆਰ।
ਸਿੱਧੂ ਮੂਸੇਵਾਲਾ ਕਹਿੰਦਾ ਵੀ ਤੂੰਬੀ ਤਾਂਬੀ ਰੱਖ ਛੱਡੇ 3 15, ਸਿੱਧੂ ਮੂਸੇਵਾਲਾ ਚਮਕੀਲਾ ਥੋੜ੍ਹੀ ਆ।
ਇੱਕ ਦੇ ਤਾਂ ਮੇਰੇ ਕੋਲੇ ਉਹ ਐਗਰੀਮੈਂਟ ਬਣੇ ਹੀ ਪਏ ਨੇ, ਉਹ ਤਾਂ ਐਗਰੀਮੈਂਟ ਕਰਕੇ ਹੀ ਮੁੱਕਰ ਗਿਆ। ਉਹ ਕਹਿੰਦਾ ਮੇਰੀ ਫਿਲਮ ਨੇ ਕੁਝ ਕਮਾਇਆ ਹੀ ਨਹੀਂ। ਮੈਂ ਕਿਹਾ ਭਰਾਵਾ ਫਿਰ ਜੇ ਨਹੀਂ ਕਮਾਇਆ, ਮੈਂ ਕਿਹਾ ਇਹ ਹੁਣ ਸਾਡੀ ਥੋੜ੍ਹੀ ਗਲਤੀ ਆ। ਤੇ ਸਿੱਧੂ ਮੂਸੇਵਾਲੇ ਦਾ ਪਿਓ ਵੀ ਤਾਂ ਇਹੀ ਗੱਲ ਕਹਿੰਦਾ ਕਿ ਮੇਰਾ ਜਿਹੜਾ ਮੁੰਡਾ ਮਰਵਾਇਆ, ਇਹ ਜਾਂ ਕਲਾਕਾਰਾਂ ਨੇ ਮਰਵਾਇਆ ਜਾਂ ਸਿਆਸਤ ਨੇ ਮਰਵਾਇਆ। ਇਨਸਾਫ ਜਿਵੇਂ ਉਹਨੂੰ ਨਹੀਂ ਮਿਲਿਆ, ਸਾਨੂੰ ਵੀ ਕਿੱਥੇ ਮਿਲ ਜਾਣਾ? ਸਾਨੂੰ 36 ਸਾਲ ਹੋ ਗਏ ਸਾਨੂੰ।
ਪੰਜਾਬ ਦੀਆਂ ਦੋ ਅਮਰ ਆਵਾਜ਼ਾਂ, ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ, ਜਿਨ੍ਹਾਂ ਦੀ ਬਾਤ ਅੱਜ ਵੀ ਪੈ ਰਹੀ ਹੈ, ਚਾਹੇ ਉਹਨਾਂ ਨੂੰ ਦੁਨੀਆ ਤੋਂ ਗਿਆਂ 36 ਸਾਲ ਹੋ ਗਏ ਨੇ। ਇੱਕ ਫਿਲਮ ਹੁਣ ਆ ਰਹੀ ਹੈ ਅਮਰ ਸਿੰਘ ਚਮਕੀਲਾ ਦੇ ਜੀਵਨ ਤੇ, ਦਲਜੀਤ ਤੇ ਪਰਿਣੀਤੀ ਚੋਪੜਾ ਉਹਦੇ ਵਿੱਚ ਮੁੱਖ ਕਿਰਦਾਰਾਂ ਦੇ ਵਿੱਚ ਨੇ। ਅੱਜ ਅਮਰ ਸਿੰਘ ਚਮਕੀਲਾ ਦੇ ਜੱਦੀ ਘਰ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਉਹਨਾਂ ਦੇ ਬੇਟੇ ਜੈਮਨ ਚਮਕੀਲਾ ਦੇ ਨਾਲ ਗੱਲਾਂ ਬਾਤਾਂ ਕਰਾਂਗੇ। ਫਿਲਮ ਨੂੰ ਲੈ ਕੇ ਕੀ ਸੋਚਦੇ ਨੇ ਚਮਕੀਲਾ ਸਾਹਿਬ ਬਾਰੇ, ਉਹ ਗੱਲਾਂ ਜਿਹੜੀਆਂ ਕਦੇ ਕੈਮਰੇ ਸਾਹਮਣੇ ਖੁੱਲ੍ਹ ਕੇ ਨਹੀਂ ਹੋਈਆਂ, ਉਹਨਾਂ ਤੇ ਵੀ ਸਾਂਝ ਪਾਵਾਂਗੇ। ਸਵਾਗਤ ਕਰਦੇ ਹਾਂ ਜੈਮਨ ਚਮਕੀਲਾ ਦਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਤੁਹਾਡੀ ਟੀਮ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੱਥ 'ਚ ਤੂੰਬੀ ਫੜੀ ਹੈ।
ਹਾਂਜੀ ਵੀਰੇ।
ਤੇ ਕਿਵੇਂ ਲੱਗਦਾ, ਮਤਲਬ ਅੱਜ ਜਦੋਂ ਹੱਥ ਦੇ ਵਿੱਚ ਤੂੰਬੀ ਫੜਦੇ ਹੋ, ਉਸੇ ਤਰ੍ਹਾਂ ਦਾ ਕੁੜਤਾ ਚਾਦਰਾ ਪਾਉਂਦੇ ਹੋ?
ਹਾਂਜੀ ਹਾਂਜੀ, ਬੜਾ ਵਧੀਆ ਮਹਿਸੂਸ ਹੁੰਦਾ। ਹੌਲੀ ਹੌਲੀ ਉਸ ਪੋਜੀਸ਼ਨ ਤੇ, ਫਾਦਰ ਸਾਹਿਬ ਵਾਲੀ ਤੇ, ਹਨਾ, ਮੌਮ ਡੈਡ ਵਾਲੀ ਤੇ ਕੋਸ਼ਿਸ਼ ਕਰਦੇ ਆ। ਉਹ ਤਾਂ ਕੋਈ ਬਣ ਨਹੀਂ ਸਕਦਾ, ਹਨਾ। ਲੱਖਾਂ ਕਲਾਕਾਰ ਆ ਗਏ, ਲੱਖਾਂ ਚਲੇ ਗਏ, ਲੱਖਾਂ ਨੇ ਉਹਨਾਂ ਦਾ ਨਾਮ ਕਮਾਇਆ ਵੀ ਆ, ਖਾਧਾ ਵੀ ਆ, ਪਰ ਅਸੀਂ ਤਾਂ ਉਹਨਾਂ ਦੀ ਔਲਾਦ ਆ ਨਾ, ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿ ਮਹਾਰਾਜ ਸਾਨੂੰ ਉਸ ਬੁਲੰਦੀਆਂ ਤੇ ਪਹੁੰਚਾਊਗਾ।
ਲੱਗਦਾ ਹੁਣ ਕੋਈ ਜੀਪੂ ਕਹਿੰਦਾ ਕਿ ਕੀ ਜੀਪੂ ਕਹਿੰਦੇ ਹੁੰਦੇ ਸੀ?
ਨਹੀਂ, ਹੁਣ ਤਾਂ ਜੈਮਨ ਹੀ ਚੱਲਦਾ।
ਨਹੀਂ ਨਹੀਂ, ਵੈਸੇ ਮਤਲਬ ਕਿਉਂਕਿ ਮਾਂ ਦਾ ਇੱਕ ਪਿਆਰ ਹੁੰਦਾ ਬੱਚੇ ਦੇ ਨਾਲ।
ਹਾਂ, ਉਹ ਤੇ ਮੈਨੂੰ ਫਿਰ ਘਰੇ ਤਾਂ ਫਿਰ ਮੈਨੂੰ ਉਸ ਨਾਂ ਨਾਲ ਹੀ ਬੁਲਾਉਣਗੇ।
ਨਹੀਂ, ਮੈਂ ਕਿਹਾ ਵੀ ਅੱਜ ਮਤਲਬ ਜਦੋਂ ਕਦੇ ਇਕੱਲੇ ਹੁੰਦੇ ਹੋ ਜਾਂ ਵੈਸੇ ਹੁੰਦੇ ਆ, ਜਦੋਂ ਅੱਜ ਹਨਾ ਮਾਂ ਪਿਓ ਦਾ ਯਾਦ ਆਉਂਦੀ ਹੈ, ਜਦੋਂ ਤਸਵੀਰਾਂ ਦੇਖਦੇ ਹੋ।
ਓਹੋ, ਉਹ ਤਾਂ ਗੱਲਾਂ ਭਾਜੀ ਬਹੁਤ ਯਾਦ ਆਉਂਦੇ ਤੇ ਫਿਰ ਤੇ ਬਸ ਘੰਟਾ ਘੰਟਾ, 2-2 ਘੰਟੇ ਉਸੇ ਗੱਲਾਂ 'ਚ ਖੋਏ ਰਹਿੰਦੇ ਆ ਕਿ ਅੱਜ ਜੇ ਹੁੰਦੇ ਤਾਂ ਕਿਵੇਂ ਹੋਣਾ ਸੀ, ਹਨਾ, ਜਾਂ ਉਹਨਾਂ ਦਾ ਆਸ਼ੀਰਵਾਦ ਮਿਲ ਜਾਂਦਾ, ਉਹਨਾਂ ਦਾ ਪਿਆਰ ਮਿਲ ਜਾਂਦਾ। ਜਾਣਾ ਤਾਂ ਸਭ ਨੇ ਹੀ ਇਸ ਦੁਨੀਆ ਤੋਂ, ਹਨਾ।
ਬਿਲਕੁਲ।
ਹੁਣ ਕਿੰਨਿਆਂ ਦੇ ਮਾਂ-ਬਾਪ ਨੇ, ਹਨਾ, ਮੇਰੇ ਵਰਗੇ ਕਈ ਹੋਰ ਵੀ ਹੈ ਵਿਚਾਰੇ ਹੈਗੇ ਨੇ ਅਨਾਥ ਜਿਹੜੇ, ਹਨਾ, ਹੈਗੇ ਨੇ, ਉਹਨਾਂ ਕੋਲੇ ਨਾਂ ਦਾਨ ਨਹੀਂ ਹੈਗਾ, ਕੁਛ ਨਹੀਂ ਹੈਗਾ, ਪਰ ਮਾਂ ਪਿਓ ਦੀ ਤਾਂ ਉਹਨਾਂ ਨੂੰ ਕਸਰ ਹੁੰਦੀ ਆ ਨਾ ਵੀ।
ਬਿਲਕੁਲ।
ਤੇ ਮਾਂ-ਬਾਪ ਤਾਂ ਮਾਂ-ਬਾਪ ਹੀ ਹੁੰਦਾ, ਚਾਹੇ ਨਾਮਵਰ ਹੋਵੇ ਚਾਹੇ ਉਦਾਂ ਹੋਵੇ।
ਮਾਂ-ਬਾਪ ਤਾਂ ਸਟਾਰ ਹੀ ਹੁੰਦਾ ਤੇ ਬੱਚਿਆਂ ਲਈ
ਹਾਂਜੀ, ਉਹ ਤਾਂ ਫਾਦਰ ਸਭ ਤੋਂ ਵੱਡਾ ਸਟਾਰ ਹੁੰਦਾ।
ਅੱਛਾ, ਕਦੋਂ ਕੁ ਪਤਾ ਲੱਗਦਾ ਤੁਹਾਨੂੰ ਵੀ ਮੈਂ ਜਿਸ ਮਾਂ-ਬਾਪ ਦਾ ਮੁੰਡਾ ਜਾਂ ਜਿਨ੍ਹਾਂ ਦਾ ਪੁੱਤਰ ਆ, ਉਹਨਾਂ ਦੇ ਤਾਂ ਗਾਣੇ ਲੋਕ ਬੜੇ ਸੁਣਦੇ ਨੇ, ਚਾਰੇ ਪਾਸੇ ਵੱਜਦੇ ਨੇ, ਇਹ ਕਿਹੜੀ ਏਜ ਦੇ ਵਿੱਚ ਤੁਹਾਨੂੰ ਪਤਾ ਲੱਗਦਾ ਹੈ ਸਾਰਾ?
ਇਹ ਭਾਜੀ ਮੈਨੂੰ ਜਦੋਂ ਮੈਂ ਪਹਿਲਾਂ ਵੀ ਇੰਟਰਵਿਊ 'ਚ ਦੱਸਿਆ ਕਿ ਮੈਂ ਜਦੋਂ ਇੱਥੇ ਆਇਆ ਨਾ 11 ਸਾਲ ਤੋਂ ਬਾਅਦ, ਮੈਂ ਫਰੀਦਕੋਟ ਛੱਡ ਕੇ, ਮੇਰਾ ਜੰਮਪਲ ਉੱਥੋਂ ਦਾ ਹੀ ਆ।
ਠੀਕ ਹੈ।
ਮੈਂ ਉੱਥੇ ਹੀ ਵੱਡਾ ਹੋਇਆ, ਉੱਥੇ ਹੀ ਮੇਰਾ ਜਨਮ ਹੋਇਆ, ਹੈ ਨਾ। ਵੱਡਾ ਵੀ ਕਿੰਨਾ ਕੁ ਲੈ ਲਓ, 11-12 ਸਾਲ ਦਾ ਸੀਗਾ ਜਦੋਂ ਮੈਂ ਇੱਥੇ ਆ ਗਿਆ। ਅਸਲੀ ਵੱਡਾ ਤਾਂ ਮੈਂ ਇੱਥੇ ਆ ਕੇ ਹੋਇਆ ਜਦੋਂ ਮੈਨੂੰ ਪਤਾ ਲੱਗਿਆ ਇਹ ਮੇਰੇ ਮਾਂ-ਬਾਪ ਦਾ ਘਰ ਆ, ਆਹ ਉਹਨਾਂ ਦਾ ਨਾਮ ਆ। ਨਹੀਂ ਤੇ ਜਿਹੜਾ ਪਾਲਦਾ ਉਹ ਤੁਹਾਨੂੰ ਪਤਾ ਜੰਮਣ ਵਾਲੇ ਤੋਂ ਵੀ ਵੱਡਾ ਹੁੰਦਾ ਭਾਜੀ। ਬਸ ਆਪਾਂ ਤਾਂ ਉਹਨੂੰ ਹੀ ਮਾਂ-ਬਾਪ ਸਮਝਿਆ ਸੀਗਾ।
ਅੱਛਾ, ਇਹ ਸਾਰੀ ਜਿਹੜੀ ਕੋਠੀ ਹੈ, ਇਹ ਉਹਨਾਂ ਨੇ ਬੜੀਆਂ ਰੀਝਾਂ ਦੇ ਨਾਲ ਕਹਿੰਦੇ ਤਿਆਰ ਕਰਾਈ ਸੀ?
ਹਾਂਜੀ, ਬੜੇ ਰੀਝਾਂ ਦੇ ਨਾਲ ਭਾਜੀ, ਬਹੁਤ।
ਮਤਲਬ ਕਹਿੰਦੇ ਉਦੋਂ ਤਾਂ ਬੜਾ ਉਹਨਾਂ ਨੇ ਮਤਲਬ ਜੀ
3-4 ਸਾਲ ਤਾਂ ਲੱਕੜ ਦਾ ਕੰਮ ਹੀ ਚੱਲਦਾ ਰਿਹਾ। ਅੱਛਾ। ਫਿਰ ਸਾਡੇ ਲੁਧਿਆਣੇ ਸ਼ਹਿਰ 'ਚ ਸਿਉਂਕ ਬਹੁਤ ਆ। ਹੌਲੀ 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 ਫਿਰ ਲੱਕੜ ਦਾ ਕੰਮ ਦੋ ਵਾਰੀ ਤਾਂ ਮੈਂ ਕਰਾ ਚੁੱਕਿਆ ਆ, ਫੇਰ ਹੁਣ ਕਰਾਉਣ ਵਾਲਾ ਹੋ ਗਿਆ। ਸਿਉਂਕ ਬਹੁਤ ਜ਼ਿਆਦੀ ਆ ਇੱਥੇ।
ਠੀਕ ਹੈ।
ਤੇ ਜਦੋਂ ਉਹਨਾਂ ਦਾ ਟਾਈਮ ਸੀਗਾ, ਉਹਨਾਂ ਨੇ 3-4 ਸਾਲ ਲੱਕੜ ਦਾ ਕੰਮ, ਆ ਉੱਪਰਲਾ ਚੁਬਾਰਾ ਬਣ ਰਿਹਾ ਸੀਗਾ, ਇਹ ਕੋਰਾ ਸੀਗਾ, ਬਾਅਦ ਚੋਂ ਫਿਰ ਸਾਰਾ ਤਿਆਰ ਕਰਾਇਆ।
ਅੱਛਾ, ਕੀ ਕੀ ਤੁਹਾਨੂੰ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਮੇਰੇ ਬਾਰੇ ਆਹ ਸੋਚਦੇ ਹੁੰਦੇ ਸੀ? ਕਿਉਂਕਿ ਜਿੰਨਾ ਕੁ ਮੈਨੂੰ ਪਤਾ ਲੱਗਿਆ ਵੀ ਤੁਸੀਂ ਤਾਂ ਉਦੋਂ ਕਹਿੰਦੇ ਵੀ ਜਦੋਂ ਉਹ ਜਾਂਦੇ ਸੀ ਉਦੋਂ ਵੀ ਸੁੱਤੇ ਹੁੰਦੇ ਸੀ, ਜਦੋਂ ਆਉਂਦੇ ਸੀ ਖਾੜਿਆਂ ਤੋਂ।
ਹਾਂਜੀ ਹਾਂਜੀ ਉਹ ਤਾਂ ਜਦੋਂ ਮੈਂ ਉੱਧਰ ਆਪਣਾ ਜਿੰਨਾ ਚਿਰ ਮੈਂ ਫਰੀਦਕੋਟ ਰਿਹਾ, ਉਹ ਉਦੋਂ ਆਉਂਦੇ ਹੁੰਦੇ ਸੀਗੇ ਜਦੋਂ ਉੱਧਰ ਉਹਨਾਂ ਦੇ ਫੰਕਸ਼ਨ ਹੁੰਦੇ ਸੀਗੇ, ਪ੍ਰੋਗਰਾਮ ਹੁੰਦੇ ਸੀਗੇ।
ਉਦੋਂ ਵੀ ਤੁਸੀਂ ਤਾਂ ਬਸ ਅੱਛਾ।
ਉਦੋਂ ਉਹਨਾਂ ਨੇ ਆਉਣਾ, ਫਿਰ ਮੈਨੂੰ ਨਾਲ ਲੈ ਆਉਣਾ। ਫਿਰ ਮੈਂ ਨਾਲ ਤਾਂ ਆਉਂਦਾ ਸੀਗਾ ਜੇ ਕੋਈ ਉਧਰੋਂ ਨਾਨੀ ਆਵੇ ਜਾਂ ਨਾਨਾ ਆਵੇ। ਬਸ ਜਿੰਨਾ ਕੁ ਦਿਨ ਉਹਨਾਂ ਨੇ ਵਿਹਲੇ ਹੋਣਾ, ਜ਼ਮੀਨ ਤੇ ਲੈ ਜਾਣਾ, ਦੁਗਰੀ ਵਾਲੇ ਘਰ ਲੈ ਜਾਣਾ, ਇੱਥੇ ਰੱਖਣਾ। ਉਦੋਂ ਬਾਅਦ ਮੈਨੂੰ ਇਹ ਹੁੰਦਾ ਸੀ, ਮੈਂ ਕਿਹਾ ਹੁਣ ਫੇਰ ਨਾਨੇ ਨਾਨੀ ਨਾਲ ਚਲੋ ਜੀ ਵਾਪਸ, ਫੇਰ ਉਹਨਾਂ ਦੇ ਨਾਲ ਹੀ ਚਲੇ ਜਾਣਾ।
ਅੱਛਾ, ਕਿਸ ਦੌਰ ਤੱਕ ਤੁਹਾਨੂੰ ਬਿਲਕੁਲ ਅਣਜਾਣ ਰਹੇ ਹੋ ਇਸ ਚੀਜ਼ ਤੋਂ ਵੀ ਮੇਰੇ ਮਾਪੇ ਸਟਾਰ ਨੇ?
ਮੈਂ ਮੇਰੇ ਹਿਸਾਬ ਨਾਲ ਉਦੋਂ ਕਿੰਨੇ ਸਾਲ ਦਾ ਸੀਗਾ, 4-5 ਸਾਲ ਦਾ ਸੀਗਾ, ਹੈ ਨਾ ਜੀ। ਉਹਨਾਂ ਦੇ ਜਾਣ ਤੋਂ ਬਾਅਦ ਵੀ ਮੈਂ ਤਾਂ ਆਪਣੇ ਨਾਨੀ ਨਾਨੇ ਨੂੰ ਹੀ ਮੰਨਦਾ ਰਿਹਾ ਕਿ ਮੇਰਾ ਇਹੀ ਮਾਂ ਬਾਪ ਆ।
ਠੀਕ ਹੈ।
11-12 ਸਾਲ ਬਾਅਦ ਜਦੋਂ ਇੱਥੇ ਆਇਆ ਮੈਂ, ਫੇਰ ਪਤਾ ਲੱਗਿਆ ਸਾਰਾ ਕੁਝ।
ਅੱਛਾ, ਜਦੋਂ ਇੱਕੋ ਦਮ ਸਾਰਾ ਕੁਝ ਬੋਝ ਪੈਂਦਾ, ਕਿਉਂਕਿ ਤੁਹਾਡੇ ਨਾਨਾ ਨਾਨੀ ਜਾਂਦੇ ਨੇ, ਫਿਰ ਉਹ ਦੌਰ ਤਾਂ ਬਹੁਤ ਔਖਾ ਹੋਣਾ, ਕਿਉਂਕਿ ਇੱਕ
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਜਦੋਂ ਅਸੀਂ ਵੀ 96 ਚ ਕਿਉਂ ਇੱਥੇ ਆਏ, ਉਦੋਂ ਨਾਨਾ ਪੂਰਾ ਹੋ ਗਿਆ, ਉਹਨਾਂ ਦਾ ਐਕਸੀਡੈਂਟ ਹੋ ਗਿਆ ਢੋਲੇਵਾਲ।
ਠੀਕ ਹੈ।
ਤੇ ਉਹ ਪੂਰੇ ਹੋ ਗਏ, ਫਿਰ ਨਾਨੀ ਹੁਣੀ ਲੈ ਕੇ ਮੈਨੂੰ ਇੱਥੇ ਆ ਗਏ। ਤੇ 11 ਤੋਂ ਬਾਅਦ ਨਾਨੀ ਵੀ ਪੂਰੀ ਹੋ ਗਈ 2011 ਤੋਂ ਬਾਅਦ। ਫਿਰ ਉਦੋਂ ਬਾਅਦ ਤਾਂ ਮੈਂ ਫਿਰ ਇੱਕਦਮ ਇਕੱਲਾ ਹੀ ਹੋ ਗਿਆ ਸੀਗਾ। ਮੈਂ 16-17 ਸਾਲ, 16-17 ਦੇ ਵਿੱਚ ਜਾ ਕੇ ਫਿਰ ਸੈੱਟ ਬਣਿਆ ਮੇਰਾ। ਉਦੋਂ ਬਾਅਦ ਫਿਰ ਮੇਰਾ ਦੌਰ ਫੇਰ ਉਹੀ ਚੱਲ ਪਿਆ ਗਾਇਕੀ ਵਾਲਾ।
ਅੱਛਾ, ਬਹੁਤ ਸਾਰੇ ਲੋਕ ਨਾ ਮਤਲਬ ਹਿੱਟ ਕਲਾਕਾਰ ਦੇ ਬੇਟੇ ਨੂੰ ਉਸੇ ਰੂਪ 'ਚ ਦੇਖਦੇ ਨੇ ਜਾਂ ਉਸੇ ਰੂਪ 'ਚ ਦੇਖਣਾ ਚਾਹੁੰਦੇ ਨੇ। ਜੈਮਨ, ਕੀ ਕੀ ਲੱਗਦਾ ਵੀ ਕਿਉਂ ਦੇਰੀ ਹੋ ਰਹੀ ਆ ਜਾਂ ਉਸ ਮੁਕਾਮ ਤੱਕ
ਦੇਰੀ ਹੁਣ ਮੈਂ ਤੁਹਾਨੂੰ ਸਾਰੀਆਂ ਗੱਲਾਂ ਦੱਸ ਤਾਂ ਦਿੱਤੀਆਂ। ਜਦੋਂ ਪੂਰੇ ਹੋਏ ਮੈਂ 4 ਸਾਲ ਦਾ ਸੀਗਾ, ਫਿਰ ਨਾਨਾ ਪੂਰਾ ਹੋ ਗਿਆ 96 ਚ, 2011 ਚ ਨਾਨੀ ਪੂਰੀ ਹੋ ਗਈ, ਮਗਰ ਕੌਣ ਰਹਿ ਗਿਆ ਸਾਡੇ? ਹੁਣ ਜਿਹੜੇ ਆ ਮਾਮੇ ਚਾਚੇ ਤਾਏ, ਇਹਨਾਂ ਦੇ ਤਾਂ ਆਪਣੇ ਜਵਾਕ ਨੇ ਸਾਰੇ। ਇਹ ਹੁਣ ਆਪਣਾ ਘਰ ਦੇਖਣਗੇ ਕਿ ਸਾਡਾ ਦੇਖਣਗੇ? ਨਾਲੇ ਫਿਰ ਇਹਨਾਂ ਨੂੰ ਹੌਲੀ ਹੌਲੀ ਇਹ ਹੋ ਗਿਆ ਕਿ ਹੁਣ ਜੈਮਨ ਮੈਚੁਰ ਹੋਣ ਲੱਗ ਗਿਆ। ਫਿਰ ਤਾਂ ਜੋ ਕੁਝ ਸੀ ਮੈਂ ਆਪ ਹੀ ਕਰਨਾ ਸੀ, ਆਪ ਹੀ ਸਿੱਖਣਾ ਸੀਗਾ। ਫਿਰ ਮੈਂ ਫੀਸਾਂ ਦੇ ਦੇ ਕੇ ਬਥੇਰਿਆਂ ਦੇ ਸਿੱਖੇ ਆ।
ਅੱਛਾ।
ਬੜਿਆਂ ਦੇ ਕੀਤਾ, ਜਿਹੜਾ ਕੋਲੇ ਜਾਣਾ, ਕਈ ਤਾਂ ਚ ਲਾਲਚੀ, ਚਮਕੀਲੇ ਦਾ ਮੁੰਡਾ, ਪੈਸੇ ਖਾ ਲੈਣੇ, ਟਾਈਮ ਜਿਹੜਾ ਮੈਂ ਆਉਣ ਦਾ ਮੇਰਾ ਹੋਣਾ, ਤੂੰ ਤਾਂ ਲੇਟ ਹੋ ਗਿਆ, ਫਲਾਨਾ ਹੋ ਗਿਆ, ਢਮਕਾਨਾ ਹੋ ਗਿਆ। ਚਲੋ ਮੈਂ ਕਿਹਾ ਜੀ ਮੈਂ ਆ ਤਾਂ ਗਿਆ ਵਾਂ, ਚੱਲ ਕੋਈ ਨਹੀਂ, 10 ਮਿੰਟ ਲਵਾਉਣੇ ਕਿਸੇ ਨੇ, ਅੱਧਾ ਘੰਟਾ ਲਵਾਉਣਾ ਕਿਸੇ ਨੇ, ਘੰਟਾ ਲਵਾਉਣਾ। ਬਾਕੀ ਜਿੰਨਾ ਵੀ ਮੈਂ ਸਿੱਖਿਆ, ਮੈਂ ਆਪ ਜਦੋਂ ਹਾਰਮੋਨੀਅਮ ਤੇ ਕਰਨ ਲੱਗ ਗਿਆ, ਤੂੰਬੀ ਦਾ ਕਰਨ ਲੱਗ ਗਿਆ, ਫਿਰ ਮੈਨੂੰ ਹੌਲੀ ਹੌਲੀ ਗਿਆਨ, ਤੁਹਾਨੂੰ ਪਤਾ ਜਿਹੜੀ ਚੀਜ਼ 'ਚ ਬੰਦਾ ਪੈ ਜੇ ਫਿਰ ਆ ਹੀ ਜਾਂਦਾ ਭਾਜੀ, ਜੋ ਦਿਲੋਂ ਕਰਨ ਲੱਗ ਜੇ।
ਅੱਛਾ, ਵਰਤਿਆ ਵੀ ਉਸ ਦੌਰ ਸਾਰੇ ਦੇ ਵਿੱਚ ਕਿਸੇ ਨੇ ਚਮਕੀਲੇ ਦੇ ਮੁੰਡੇ ਦਾ ਨਾਂ ਵੀ ਜਿਹੜਾ ਕਹਿੰਦਾ ਹੋਵੇ ਵੀ ਯਾਰ ਆਪਣਾ ਚਮਕੀਲੇ ਦਾ?
ਭਾਜੀ ਵਰਤਿਆ, ਦੱਸੋ ਹੁਣ ਅਮਰ ਸਿੰਘ ਚਮਕੀਲੇ ਦਾ ਨਾਂ ਕਿੰਨੇ ਨਹੀਂ ਵਰਤਿਆ, ਸਭ ਨੂੰ ਪਤਾ ਵਾ। ਕਿੰਨੇ ਕਲਾਕਾਰਾਂ ਨੇ ਵਰਤਿਆ, ਪਰ ਇੱਥੇ ਆ ਕੇ ਕੋਈ ਵੜਿਆ?
ਅੱਗੇ ਪਿੱਛੇ ਵੀ
ਤੁਸੀਂ ਕਿਸੇ ਦੀ ਇੰਟਰਵਿਊ ਜਾਂ ਕਿਸੇ ਦੀ ਵੀਡੀਓ ਦੇਖੀ ਆ, ਕਿਸੇ ਦੀ ਫੋਟੋ ਦੇਖੀ ਜੈਮਨ ਦੀ, ਕਿਸੇ ਵੀ ਕਲਾਕਾਰ ਨਾਲ?
ਉਹ ਕਹਿੰਦੇ ਜੈਮਨ ਮਿਲਦਾ ਹੀ ਨਹੀਂ, ਅਸੀਂ ਤਾਂ ਬਹੁਤ ਜਾਂਦੇ ਆ।
ਯਾਰ ਕਿਉਂ ਨਹੀਂ ਮਿਲੂ? ਅਸੀਂ ਜਾਓਗੇ ਆਉਂਗੇ ਤਾਂ ਤਾਂ ਹੀ ਗੱਲ ਬਣਦੀ ਆ ਨਾ। ਹੁਣ ਝੂਠੀਆਂ ਅਫਵਾਹਾਂ ਫੈਲਾਈ ਜਾਓਗੇ, ਉਹ ਤਾਂ ਗੱਲ ਵੱਖਰੀ ਆ।
ਅੱਛਾ, ਤੁਹਾਡੇ ਕੋਲੇ ਕੋਈ ਨਹੀਂ ਪਹੁੰਚਦਾ ਉਹ?
ਨਾ, ਮਤਲਬ ਹੀ ਦੱਸ ਦਵੇ ਕੋਈ ਵੀ, ਇੱਕ ਵਾਰ ਵੀ ਬਹਿ ਕੇ ਸਾਹਮਣੇ ਇੰਟਰਵਿਊ 'ਚ ਗੱਲ ਕਰ ਲੇ ਵੀ ਕਦੋਂ ਆਇਆ, ਕਦੋਂ ਨਹੀਂ ਆਇਆ।
ਖਬਰੀ ਗੱਲਾਂ ਨੇ। ਅੱਛਾ, ਤੁਸੀਂ ਕੀ ਅੱਛਾ, ਜਿਹੜੇ ਲੋਕਾਂ ਨੇ ਇਦਾਂ ਕਰਿਆ, ਕਦੇ ਉਹਨਾਂ ਦਾ ਗਿਲਾ ਵੀ ਹੁੰਦਾ ਵੀ ਯਾਰ ਉਹਨਾਂ ਨੇ ਕੋਠੀਆਂ ਪਾ ਲੀਆਂ, ਜੈਮਨ?
ਮੈਂ ਕਲੀਅਰ ਕਰ ਦੂੰਗਾ। ਨਹੀਂ, ਗਿਲਾ ਆਪਾਂ ਨੂੰ ਕੀ ਆ ਭਾਜੀ, ਕੋਈ ਗੱਲ ਨਹੀਂ। ਗਿਲਾ ਕਦੇ ਅੱਜ ਤੱਕ ਨਹੀਂ ਰੱਖਿਆ ਮਨ ਦੇ ਵਿੱਚ। ਸਾਡੀ ਕਿਸਮਤ ਕੋਈ ਖੋਹ ਨਹੀਂ ਸਕਦਾ, ਅਸੀਂ ਉਹਨਾਂ ਦੀ ਨਹੀਂ ਖੋਹ ਸਕਦੇ, ਹਨਾ। ਜੋ ਹੁੰਦਾ ਉਹ ਨਾਲ ਹੁੰਦਾ। ਜੇ ਉਹ ਨਹੀਂ ਆਏ, ਕਿਹੜਾ ਜੈਮਨ ਪਲਿਆ ਨਹੀਂ ਜਾਂ ਜੈਮਨ ਦੇ ਘਰੇ ਆਟਾ ਮੁੱਕ ਗਿਆ? ਭਾਜੀ ਹੁਣ ਦੇਖੋ, ਉਹ ਸਮਾਂ ਹੀ ਇਦਾਂ ਦਾ ਸੀਗਾ, ਹਨਾ। ਕਲਾਕਾਰਾਂ ਨੂੰ ਵੀ ਸਭ ਨੂੰ ਪਤਾ ਸੀਗਾ ਕਿ ਕੌਣ ਉਦੋਂ ਹਾਈਲਾਈਟ ਆ, ਕੌਣ ਨਹੀਂ ਗਾ। ਇਹ ਤਾਂ ਮੀਡੀਆ 'ਚ ਵੀ ਹੁਣ ਪਤਾ ਲੱਗ ਗਿਆ, ਹਨਾ।
ਹੱਥ ਸੀਗਾ, ਹੈਗਾ ਸੀਗਾ ਇਹਨਾਂ ਦਾ ਵੀ, ਕਹਿ ਸਕਦੇ ਹਾਂ। ਮੈਂ ਨਹੀਂ ਕਹਿੰਦਾ, ਸਾਰੀ ਦੁਨੀਆ ਕਹਿੰਦੀ ਹੈ ਨਾ।
ਠੀਕ ਹੈ। ਲੱਗਦਾ ਵੀ ਕਲਾਕਾਰ ਲਈ ਚੜ੍ਹਾਈ ਇੰਨੀ ਮਹਿੰਗੀ ਪੈ ਜਾਊਗੀ, ਮਤਲਬ ਇੰਨੀ ਪੈ ਸਕਦੀ ਹੈ ਇਹ?
ਹੁਣ ਜਿਵੇਂ ਦੇਖੋ, ਹੁਣ ਸਿੱਧੂ ਮੂਸੇ ਵਾਲੇ ਦਾ ਪਿਓ ਵੀ ਤਾਂ ਇਹੀ ਗੱਲ ਕਹਿੰਦਾ ਕਿ ਮੇਰਾ ਜਿਹੜਾ ਮੁੰਡਾ ਮਰਵਾਇਆ, ਇਹ ਜਾਂ ਕਲਾਕਾਰਾਂ ਨੇ ਮਰਵਾਇਆ ਜਾਂ ਸਿਆਸਤ ਨੇ ਮਰਵਾਇਆ। ਦੋ ਹੀ ਗੱਲਾਂ ਕਹਿੰਦਾ ਨਾ ਉਹ ਵੀ, ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ, ਮਿਲਿਆ ਅਜੇ ਤੱਕ?
ਠੀਕ ਹੈ। ਤੇ ਤੁਸੀਂ ਹੁਣ ਇਨਸਾਫ ਕਿਹੜੇ ਰੂਪ ਦੇ ਵਿੱਚ ਮੰਗਿਆ ਜਾਂ?
ਮੈਂ ਤਾਂ ਇਹੀ ਕਹਿੰਦਾ ਵੀ ਇਨਸਾਫ ਜਿਵੇਂ ਉਹਨੂੰ ਨਹੀਂ ਮਿਲਿਆ, ਸਾਨੂੰ ਵੀ ਕਿੱਥੇ ਮਿਲ ਜਾਣਾ? ਸਾਨੂੰ 36 ਸਾਲ ਹੋ ਗਏ ਸਾਨੂੰ।
ਠੀਕ ਹੈ।
ਅੱਜ ਤੱਕ ਨਹੀਂ ਮਿਲਿਆ। ਅੱਜ ਤੱਕ ਇਹੀ ਨਹੀਂ ਪਤਾ ਲੱਗਿਆ ਕਿ ਕਲਾਕਾਰ ਨੇ ਕਿ ਕੌਣ ਨੇ, ਜਾਂ ਕੋਈ ਆਦੀਏ ਨੇ ਜਾਂ ਬਈ ਸਮਕਾਲੀ ਨੇ, ਕੌਣ ਨੇ। ਕੋਈ ਸ਼ੋਅ ਹੋਇਆ? ਨਹੀਂ ਹੋਣਾ ਉਹ।
ਅੱਛਾ, ਉਸ ਦੌਰ ਨੂੰ ਕਿਵੇਂ ਦੇਖਿਆ ਫਿਰ ਚਮਕੀਲਾ ਸਾਹਿਬ ਦੇ ਨੂੰ, ਜਿਹੜਾ ਉਹਨਾਂ ਨੇ ਬੜਾ ਸੰਘਰਸ਼ਮਈ ਦੌਰ ਸੀ ਉਹਨਾਂ ਦਾ, ਜਦੋਂ ਉਹਨਾਂ ਨੇ ਸਾਈਕਲਾਂ ਤੇ ਸਮਾਂ ਟਪਾਇਆ, ਤਾਂ ਫਿਰ ਉਹ ਚੀਜ਼ਾਂ ਨੂੰ ਦੇਖ ਕੇ ਮਨ 'ਚ ਮੋਟੀਵੇਟ ਵੀ ਬੰਦਾ ਹੁੰਦਾ ਵੀ ਯਾਰ ਮੇਰੇ ਬਾਪ ਨੇ ਬੜੀ
ਕਿੰਨੀ ਮਿਹਨਤ ਕੀਤੀ। ਸਹੀ ਗੱਲ ਹੈ ਜੀ, ਇਹ ਸੋਚਣ ਵਾਲੀ ਗੱਲ ਹੈ ਇਹ। ਜੇ ਉਹਨਾਂ ਨੇ ਮਿਹਨਤ ਕੀਤੀ ਅੱਜ ਤਾਂ ਹੀ ਇਹ ਸਾਰਾ ਕੁਝ ਇੰਨਾ ਮੁਕਾਮ ਤੇ ਪਹੁੰਚਿਆ। ਇਹ ਤਾਂ ਉਹਨਾਂ ਨੂੰ ਹੀ ਪਤਾ, ਜੇ ਅਸੀਂ ਥੋੜਾ ਸਮਾਂ ਉਹ ਹੋਰ ਰਹਿ ਜਾਂਦੇ ਤੇ ਮੈਂ ਉਹੀ ਕਹਿਣਾ ਨਾ ਕਿ ਸਾਨੂੰ ਸਿੱਖਣ ਨੂੰ ਬੜਾ ਕੁਝ ਮਿਲ ਜਾਣਾ ਸੀਗਾ।
ਬਿਲਕੁਲ, ਲੋਕਾਂ ਨੂੰ ਵੀ।
ਉਹਨਾਂ ਨੇ ਸਾਨੂੰ ਦੱਸਣਾ ਸੀਗਾ ਕਿ ਅਸੀਂ ਆਪਣਾ ਉਹ ਸਮਾਂ ਕਿਵੇਂ ਗੁਜ਼ਾਰਿਆ ਪੁੱਤ। ਲੋਕ ਤਾਂ ਅੱਜ ਕਹਿੰਦੇ ਨੇ ਚੱਕ ਕੇ ਨਾਮ ਵਰਤ ਲਓ ਜੀ ਉਹਦਾ। ਜੇ ਉਹ ਅੱਜ ਉਹ ਹੁੰਦਾ, ਫਿਰ ਉਹਨਾਂ ਨੂੰ ਦੱਸਦਾ ਨਾਲੇ।
ਬਿਲਕੁਲ।
ਜਿੰਨਾ ਚਿਰ ਉਹ ਰਿਹਾ, ਕਿਸੇ ਨੂੰ ਉੱਠਣ ਨਹੀਂ ਦਿੱਤਾ।
ਹਾਂ, ਬਿਲਕੁਲ।
ਜਿਹੜੇ ਸੀਗੇ ਉਹ ਵੀ ਬਹਾਤੇ।
ਬਿਲਕੁਲ, ਉਹ ਬਾਕੀ ਉਹਨਾਂ ਦੀਆਂ ਤਰਜ਼ਾਂ, ਗੱਲਾਂ, ਮੈਨੂੰ ਲੱਗਦੀ ਪਤਾ ਨਹੀਂ ਕਿੱਥੋਂ ਕੱਢ ਕੇ ਕਹਿੰਦੇ ਕਿੱਥੋਂ ਲਿਆਉਂਦੇ ਸੀ ਤਾਂ।
ਉਹ ਗੋਡ ਗਿਫਟ ਉਹਨਾਂ ਨੂੰ ਬਹੁਤ ਜ਼ਿਆਦਾ ਸੀਗਾ ਭਾਜੀ। ਫਿਰ ਉਹਨਾਂ ਦੀ ਤਰਜ਼ਾਂ ਦਾ, ਉਹਨਾਂ ਦਾ ਲਿਖਤੀ ਦਾ, ਉਹਨੂੰ ਮਾਲਾ ਦੇ ਵਿੱਚ ਬਣਾਉਣਾ।
ਅੱਛਾ,
ਦਿਨ ਰਾਤ ਇੱਕ ਕੀਤਾ ਹੋਇਆ ਉਹਨਾਂ ਨੇ।
ਠੀਕ ਹੈ।
ਰਾਤ ਨੂੰ ਬਹੁਤ ਸਾਰੇ ਲੋਕ, ਜਿੰਨਾ ਚਿਰ ਤਰਜ਼ ਨਹੀਂ ਬਣਦੀ ਸੀ ਨਾ, ਓਨਾ ਚਿਰ ਉਹਨਾਂ ਨੇ ਸੌਣਾ ਨਹੀਂ।
ਅੱਛਾ।
ਨਾਲੇ ਸਵੇਰੇ ਪ੍ਰੋਗਰਾਮ ਹੁੰਦਾ ਸੀ।
ਮੈਂ ਨਾ, ਮੇਰੇ ਮਨ 'ਚ ਬੜਾ ਇਹ ਹੁੰਦਾ, ਕਈ ਥਾਈਂ ਇਹ ਗੱਲ ਅਕਸਰ ਹੁੰਦੀ ਆ ਵੀ ਕਹਿੰਦੇ ਵੀ ਚਮਕੀਲਾ ਔਰਤ ਵਿਰੋਧੀ ਗਾਣੇ ਬੜੇ ਗਾਉਂਦਾ ਸੀ, ਕਹਿੰਦੇ ਵੀ, ਪਰ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਿਆ ਵੀ ਕਈ ਵਾਰੀ ਉਹਨਾਂ ਨੇ ਕਿਹਾ
ਨਹੀਂ, ਉਹਨਾਂ ਨੇ ਕੋਈ ਵਿਰੋਧ ਨਹੀਂ ਕੀਤਾ, ਉਹਨਾਂ ਨੇ ਸਿਫਤ ਕੀਤੀ ਹੈ ਜਿੰਨੀ ਵੀ ਕੀਤੀ ਹੈ। ਕੋਈ ਵਿਰੋਧ ਨਹੀਂ ਉਹਨਾਂ ਨੇ ਕਰਿਆ।
ਵੀ ਰੰਨ ਕੁੱਟ ਕੇ ਸਿੱਧੀ ਨਾ ਕਰੀ ਤੇ ਪਰ ਉਹ ਤੁਸੀਂ ਤਾਂ ਘਰੇ ਦੇਖਿਆ ਹੋਣਾ, ਉਹ ਵੈਸੇ ਕਿਵੇਂ ਰਹਿੰਦੇ ਸੀ? ਮਤਲਬ ਉਹ ਤੁਹਾਡੀਆਂ ਮਾਸੀਆਂ, ਚਾਚੀਆਂ, ਤਾਈਆਂ ਸਾਰੇ?
ਉਹ ਤਾਂ ਇੰਨੀ ਰਿਸਪੈਕਟ ਕਰਦੇ ਸੀ ਨਾ, ਕਿਤੇ ਵੀ ਮੇਰੇ ਨਾਨਕੇ ਦਾਦਕੇ ਪਰਿਵਾਰ ਕਿਤੇ ਵੀ ਚਲੇ ਜਾਣ, ਉਹਨਾਂ ਨੇ ਤਾਂ ਕਿਸੇ ਨਾਲ ਜ਼ਿਆਦੀ ਗੱਲ ਨਹੀਂ ਕਰਨੀ, ਆਪਣਾ ਇੱਕ ਕਮਰੇ 'ਚ ਬਹਿ ਜਾਣਾ। ਉੱਥੇ ਉਹਨਾਂ ਨੂੰ ਚਾਹ ਮਿਲ ਗਈ, ਪਾਣੀ ਮਿਲ ਗਈ, ਠੀਕ ਆ, ਬਾਕੀ ਉਹਨਾਂ ਨੇ ਉੱਥੇ ਸ਼ਗਨ ਪਾ ਕੇ, ਉੱਥੇ ਹੀ ਫਤਿਹ ਬੁਲਾ ਕੇ ਨਿਕਲ ਆਉਣਾ। ਕਿਸੇ ਨੂੰ ਵੀ ਪੁੱਛ ਕੇ ਦੇਖ ਲਿਓ।
ਅੱਛਾ, ਫਿਲਮ ਬਾਰੇ, ਹੁਣ ਫਿਲਮ ਆ ਰਹੀ ਹੈ ਜਿਹੜੀ ਦਿਲਜੀਤ ਦੀ, ਉਹਦੇ 'ਚ ਬੜੀਆਂ ਚਰਚਾਵਾਂ ਨੇ ਵੀ ਇਸ ਤਰ੍ਹਾਂ ਚਮਕੀਲਾ ਸਾਹਿਬ, ਤੁਸੀਂ ਸਾਰੇ ਚੀਜ਼ ਨੂੰ ਕਿਵੇਂ ਦੇਖਦੇ ਹੋ ਵੀ ਪਰਿਵਾਰ ਨੂੰ, ਜਾਂ ਤੁਸੀਂ ਖੁਸ਼ ਹੋ ਫਿਲਮ ਬਣ ਰਹੀ ਹੈ?
ਭਾਜੀ, ਮੈਂ ਖੁਸ਼ ਤਾਂ ਦੇਖੋ ਹੈਗਾ ਹੀ ਆ ਕਿ ਇੰਨੇ ਸਾਲ ਦੀ ਫੈਨਾਂ ਦੀ ਜਿਹੜੀ ਸੀਗੀ, ਉਹਨਾਂ ਦੀ ਰੀਝ ਪੂਰੀ ਹੋ ਰਹੀ ਹੈ ਨਾ, ਫੈਨਸ ਜਿੰਨੇ ਵੀ ਸੀਗੇ ਆਪਣੇ, ਪਰ ਭਾਜੀ ਜੋ ਉਹਨਾਂ ਨੂੰ ਪਰਿਵਾਰ ਨੂੰ ਅੱਗੇ ਰੱਖਣਾ ਚਾਹੀਦਾ ਸੀ ਨਾ, ਉਹ ਚੀਜ਼ 'ਚ ਮੈਨੂੰ ਬਹੁਤ ਨਾਰਾਜ਼ਗੀ ਹੈ।
ਫਿਲਮ ਵਾਲਿਆਂ ਨਾਲ।
ਹਾਂ, ਕਿ ਉਹਨਾਂ ਨੇ ਇੱਕ ਵੀ ਪ੍ਰਮੋਸ਼ਨ, ਮੈਨੂੰ ਲੋਕ ਪੁੱਛਦੇ ਨੇ, ਮੈਨੂੰ ਕਮੈਂਟ ਆਉਂਦੇ ਨੇ, ਚਾਹੇ ਦੇਖ ਵੀ ਸਕਦੇ ਹੋ ਤੁਸੀਂ, ਭਾਜੀ ਤੁਹਾਨੂੰ ਕਿਉਂ ਨਹੀਂ ਹਨਾ ਇਦਾਂ ਤੁਹਾਨੂੰ।
ਕੱਲ ਪਰਸੋਂ ਟ੍ਰੇਲਰ ਵੀ ਲਾਂਚ ਹੋਇਆ ਮੇਰੇ।
ਹਾਂ, ਟ੍ਰੇਲਰ ਲਾਂਚ ਹੋਇਆ, ਉਹਦੇ ਵਿੱਚ ਸਾਡੀ ਫੈਮਿਲੀ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਕਿ ਜਿੰਨਾ ਵੀ ਬਾਇਓਗ੍ਰਾਫੀ ਆ, ਸਾਰਿਆਂ ਦੀਆਂ ਫੈਮਲੀਆਂ ਨਾਲ ਹੁੰਦੀਆਂ। ਸੱਚਾਈ ਹੈ ਨਾ ਇਹ? ਕੋਈ ਤਾਂ ਹੁੰਦਾ ਨਾ ਨਾਲ।
ਬਿਲਕੁਲ ਹੁੰਦਾ।
ਉਹਨਾਂ ਨੇ ਸਾਡਾ ਨਾ ਕੋਈ ਨਾਨਕਾ, ਨਾ ਕੋਈ ਦਾਦਕਾ, ਨਾ ਕੋਈ ਕਿਤੋਂ, ਉਹ ਆਪ ਹੀ ਕਰੀ ਜਾਂਦੇ ਸਾਰਾ ਕੁਝ।
ਲੱਗਦਾ ਵੀ ਉਹ ਜਿਵੇਂ ਹੱਥ ਵੱਢਣ ਵਾਲੀ ਗੱਲ ਆ ਵੀ ਤੁਸੀਂ ਅਧਿਕਾਰ ਕਾਹਦੇ ਦੇਤੇ ਵੀ ਉਹ ਕਹਿੰਦੇ।
ਸਹੀ ਗੱਲ ਆ।
ਵੀ ਇਹਦੇ 'ਚ ਲਿਖਣਾ ਚਾਹੀਦਾ ਸੀ ਜਾਂ ਤਾਂ ਤੁਹਾਨੂੰ ਇਹ
ਫਿਰ ਸਾਡੇ ਕੋਲ ਇਹੀ ਗਲਤੀ ਹੋਈ ਆ
ਵੀ ਉਹਦੇ 'ਚ ਲਿਖਣਾ
ਕਿ ਬਈ ਅਸੀਂ ਉਹਦੇ ਵਿੱਚ ਲਿਖਦੇ ਵੀ ਅਸੀਂ ਸਾਨੂੰ ਪ੍ਰਮੋਸ਼ਨਾਂ ਦੇ ਵੀ ਨਾਲ ਰੱਖਿਓ।
ਹਾਂ, ਫਿਲਮ ਦੇ ਵਿੱਚ।
ਆ ਵੀ ਫਿਰ ਇਹਦੇ ਵਿੱਚ ਵੀ ਕੁਝ ਸਾਨੂੰ ਰੋਲ ਦਿਓ ਹਨਾ, ਇਹਦੇ ਵਿੱਚ ਵੀ ਇਦਾਂ ਕਰਿਓ। ਅਸੀਂ ਨਹੀਂ ਕੀਤਾ ਤੇ ਇਹਦਾ ਮਤਲਬ ਉਹਨਾਂ ਦਾ ਜਿੰਨੇ ਵੀ ਸੀਗੇ ਤਾਂ ਉਹਨਾਂ ਨੇ ਸਾਡੇ ਸਾਰੇ ਫਰਜ਼ ਖਤਮ ਕਰਤੇ।
ਅੱਛਾ, ਪਰਿਵਾਰ ਨੂੰ, ਦੋਵਾਂ ਪਰਿਵਾਰਾਂ ਨੂੰ ਪੈਸਾ ਧੇਲਾ ਕੋਈ ਮਿਲਿਆ ਇਹਦੇ 'ਚ?
ਪੈਸਾ ਧੇਲਾ ਭਾਜੀ ਅੱਜ ਤੋਂ 5-7 ਸਾਲ ਪਹਿਲਾਂ।
ਇਸ ਫਿਲਮ ਬਾਰੇ?
ਹਾਂ, ਹੁਣ ਜਿੱਥੇ ਕਿੰਨਾ 100 ਕਰੋੜ ਕਹਿੰਦਾ ਉਹ ਪ੍ਰੋਜੈਕਟ ਦਾ, ਉਹਦੇ ਸਾਹਮਣੇ ਤਾਂ ਕੁਝ ਵੀ ਨਹੀਂ ਹੈਗਾ।
ਠੀਕ ਹੈ। ਤੁਹਾਨੂੰ ਦੋਵਾਂ ਪਰਿਵਾਰਾਂ ਨੂੰ ਮਿਲਿਆ ਸੀ 5-7 ਸਾਲ ਪਹਿਲਾਂ ਇਸੇ ਫਿਲਮ ਲਈ। ਉਦੋਂ ਤੁਹਾਨੂੰ ਨਹੀਂ ਪਤਾ ਸੀ ਵੀ ਇਹਦੇ 'ਚ ਦਲਜੀਤ ਜਾਂ ਇਹ?
ਉਦੋਂ ਸਿਰਫ ਸਾਨੂੰ ਬੰਦਾ ਕਹਿੰਦਾ ਸੀ ਅਸੀਂ ਪੰਜਾਬੀ 'ਚ ਬਣਾਉਣੀ ਆ।
ਠੀਕ ਹੈ।
ਸਾਨੂੰ ਨਹੀਂ ਪਤਾ ਸੀ ਇਹ ਬੰਬੇ ਤੋਂ ਆਊਗੀ ਜਾਂ ਕਿੱਦਾਂ ਆਊ। ਜੋੜੀ ਵੀ ਕਰਤੀ।
ਠੀਕ ਹੈ।
ਜੋੜੀ ਦਾ ਵੀ ਮਕਾਮ ਉਹੀ ਮੰਮੀ ਡੈਡੀ ਨੂੰ ਜਿਹੜਾ ਜਾਂਦਾ ਸੀ ਸਾਰਾ ਉਹੀ ਹੋਇਆ ਨਾ। ਠੀਕ ਆ, ਉਦੋਂ ਬਾਅਦ ਇਹਨਾਂ ਨੇ ਹਿੰਦੀ 'ਚ ਵੀ ਕਰ
ਨਹੀਂ, ਪਰ ਉਦੋਂ 2-4 ਦਿਨ ਉਹ ਫਿਲਮ ਰੋਕੀ ਵੀ, ਪਰਿਵਾਰ ਨੇ ਇਤਰਾਜ਼ ਕਰਿਆ, ਫਿਰ ਉਹ ਫਿਲਮ ਰਿਲੀਜ਼ ਵੀ ਹੋ ਗਈ। ਕੀ ਤੁਸੀਂ ਉਦੋਂ ਬੋਲੇ ਨਹੀਂ ਉਦੋਂ?
ਉਦੋਂ ਪਤਾ ਨਹੀਂ ਕੀ ਗੱਲ ਸੀ, ਇਹਨਾਂ ਮੰਮੀ ਹੁਣਾਂ ਨਾਲ ਹੋਇਆ ਸਾਰੀ ਗੱਲਬਾਤ। ਕਿਸੇ ਅਨਪਰਸਨ ਬੰਦੇ ਨੇ ਚੱਕ ਕੇ ਲਾਤਾ ਕੇਸ ਕਿ ਜੀ ਸਾਡੇ ਕੋਲ ਤਾਂ ਪਹਿਲਾਂ ਦੇ ਸਾਈਨ ਆ।
ਹਾਂ, ਬਿਲਕੁਲ ਆਈ ਸੀ ਖਬਰ।
ਇਦਾਂ ਹੀ ਹੋਈ ਸੀ ਨਾ। ਉਦੋਂ ਬਾਅਦ ਉਹਨਾਂ ਵੱਲੋਂ ਹੀ ਸੀਗਾ, ਮੈਨੂੰ ਤਾਂ ਕੋਈ ਪਤਾ ਨਹੀਂ ਲੱਗਿਆ ਇਸ ਖਬਰ ਦਾ ਕੀ ਹੈ ਕੀ ਨਹੀਂ। ਫਿਰ 2 ਦਿਨ ਮੇਰੇ ਖਿਆਲ ਲੇਟ ਵੀ ਰਹੀ ਹੈ ਫਿਲਮ, ਪਤਾ ਨਹੀਂ ਇੱਕ ਦਿਨ ਸ਼ੋਅ ਇਹਨਾਂ ਦੇ ਮਿਸ ਵੀ ਹੋਏ ਆ।
ਇੱਕ ਦਿਨ ਲੇਟ ਰਹੀ
ਹੈ ਨਾ। ਫੇਰ ਇਹ ਕਹਿੰਦੇ ਜੀ ਅਸੀਂ ਪਤਾ ਨਹੀਂ ਕਿੰਨੇ ਲੱਖ ਰੁਪਇਆ ਦੇ ਕੇ ਐਂ ਕਰ ਲਿਆ, ਸਾਡਾ ਤਾਂ ਜੀ ਉਸ ਫੈਮਿਲੀ ਨਾਲ ਜਾਂ ਉਸ ਫਿਲਮ ਨਾਲ ਜਾਂ ਉਹਨਾਂ ਦੇ ਕਿਰਦਾਰ ਨਾਲ ਉਹਦਾ ਕੋਈ ਰੋਲ ਹੀ ਨਹੀਂ। ਤੇ ਹੁਣ ਦਿਲਜੀਤ ਦੋਸਾਂਝ ਆਪ ਕਹਿ ਰਹੇ ਆ ਕਿ ਜੀ ਅਸੀਂ ਤਾਂ ਚਮਕੀਲਾ ਸਾਹਿਬ ਤੇ ਪਹਿਲਾਂ ਇੱਕ ਫਿਲਮ ਕਰ ਚੁੱਕੇ ਹੋਏ ਆ।
ਹਾਂ, ਹੁਣ ਉਹਨਾਂ ਲੱਗਦਾ ਫਿਰ ਇਹਦਾ ਮਤਲਬ ਪੰਜਾਬੀਆਂ ਨੇ ਪੰਜਾਬੀ ਬੰਦੇ ਨਾਲ ਨਾ ਇਨਸਾਫੀ ਕਰੀ ਹੈ।
ਹਾਂ, ਬਿਲਕੁਲ।
ਕਿਉਂਕਿ ਕਲਾਕਾਰ ਤੇ
ਆ ਜਿਹੜਾ ਅਮਰਦੀਪ ਆ, ਇਹਨੇ ਹੀ ਬਣਾਈ ਆ।
ਅਮਰਦੀਪ, ਹਾਂ।
ਇਹ ਆਪਣਾ ਉਹਦਾ ਭਰਾ ਹੀ ਆ ਮੇਰੇ ਖਿਆਲ ਇਹ।
ਨਹੀਂ ਨਹੀਂ, ਇਹ ਅਮਰਦੀਪ ਹੋਰ ਹੈ, ਇਹ ਅਬੋਹਰ ਤੋਂ ਨੇ, ਅਬੋਹਰ ਸਾਈਡ।
ਅੱਛਾ, ਇਹ ਉਧਰ ਤੋਂ ਆ।
ਹਾਂ, ਉਹਨਾਂ ਨੇ ਬਣਾਈ ਹੈ ਅਸਲ 'ਚ।
ਮੈਨੂੰ ਪਤਾ ਲੱਗਾ ਅਮਰਿੰਦਰ ਗਿੱਲ ਦਾ ਭਰਾ ਆ।
ਨਹੀਂ ਨਹੀਂ, ਅੱਛਾ, ਤੁਹਾਡੇ ਨਾਲ ਉਦੋਂ ਵੀ ਫਿਲਮ ਬਾਰੇ ਕੋਈ ਗੱਲ ਨਹੀਂ ਹੋਈ?
ਨਹੀਂ ਹੋਈ, ਮਤਲਬ ਹੀ ਨਹੀਂ। ਕੋਈ ਵੀ 1% ਵੀ ਕੋਈ ਬੰਦਾ ਕਿਤੇ ਸਾਈਨ ਦਿਖਾ ਦੇਵੇ। ਇਹਨਾਂ ਦੇ ਸਾਈਨ ਕਹਿੰਦੇ ਸੀਗੇ ਦੁਗਰੀ ਵਾਲਿਆਂ ਦੇ। ਇਹਨਾਂ ਨਾਲ ਫਿਰ ਰੌਲਾ ਵੀ ਪਿਆ ਰਿਹਾ ਉਹਨਾਂ ਦਾ।
ਠੀਕ ਹੈ।
ਉਹ ਫਿਰ ਥੋੜੇ ਸ਼ੋਅ ਵੀ ਉਹਦੇ ਕੈਂਸਲ ਹੋਏ, ਪਰ ਫਿਰ ਬਾਅਦ ਚੋਂ ਸੈਟਿੰਗ। ਹੁਣ ਤਾਂ ਦਲਜੀਤ ਨੇ ਆਪ ਹੀ ਕਹਿਤਾ ਕਹਿੰਦਾ ਜੀ ਅਸੀਂ ਆਲਰੇਡੀ ਇੱਕ ਚਮਕੀਲਾ ਤੇ ਮੂਵੀ ਕਰ ਚੁੱਕੇ ਹਾਂ। ਕਿਹੜੀ ਆਈ ਹੈ? ਜੋੜੀ ਆਈ ਹੈ।
ਜੋੜੀ ਆਈ ਹੈ, ਹਾਂ ਬਿਲਕੁਲ। ਲੱਗਦਾ ਵੀ ਉਸ ਧੋਖੇ ਕਰਕੇ ਵੀ ਬਹੁਤ ਨੁਕਸਾਨ ਇੱਕ ਤਾਂ ਹੁੰਦਾ।
ਹਾਂ ਬਿਲਕੁਲ ਜੀ ਬਿਲਕੁਲ। ਸਾਡੀ ਜਿਹੜੀ ਆ ਫਿਲਮ ਸੀਗੀ, ਨਹੀਂ ਤੇ ਸਿਨੇਮਿਆਂ 'ਚ ਲੱਗਣੀ ਸੀਗੀ। ਮੈਨੂੰ ਲੱਗਦਾ ਉਹਦੇ ਕਰਕੇ ਨਹੀਂ ਲੱਗ ਰਹੀ ਇਹ।
ਨਹੀਂ, ਲੋਕ ਬਹੁਤ ਸਾਰੇ ਉਸ ਚੀਜ਼ ਦਾ ਵਿਰੋਧ ਵੀ ਕਰ, ਕਿਉਂ ਤੁਸੀਂ ਇਸ ਚੀਜ਼ ਨੂੰ ਕਿਵੇਂ ਜੇ ਸਮਝਿਆ ਵੀ ਨਾਲੇ ਇੱਕ ਪਾਸੇ ਲੋਕਾਂ ਦੀ ਜਿਹੜੀ ਸੁਣਨ ਵਾਲੀ ਤਦਾਦ ਹੈ ਉਹ ਵੀ ਇੰਨੀ ਆ, ਦੂਜੇ ਪਾਸੇ ਵਿਰੋਧ ਵਾਲਿਆਂ ਦੀ ਕੰਧ ਉੱਡੀ ਆ, ਵੀ ਇਹ ਕੀ ਲੱਗਦਾ ਵੀ ਇਹ ਕਿਉਂ ਨੇ, ਮਤਲਬ ਇਹਦੀ ਗਾਇਕੀ ਦੇ ਵਿੱਚ ਕੀ ਸੀ ਤੁਹਾਨੂੰ ਲੱਗਿਆ ਵੀ ਜਿਹੜਾ ਦੋਵੇਂ ਪਾਸੇ ਦੀਆਂ ਕੰਧਾਂ ਹੀ ਵੱਡੀਆਂ ਵੱਡੀਆਂ ਨੇ, ਸੁਣਨ ਵਾਲੇ ਵੀ ਸਿਖਰਾਂ ਤੇ ਨੇ ਤੇ।
ਹਾਂਜੀ, ਇਹ ਤਾਂ ਦੇਖੋ ਜੀ, ਸਭ ਵਿਰੋਧੀ ਤਾਂ ਹਰੇਕ ਕੰਮ 'ਚ ਹੁੰਦੇ ਆ ਵੀਰ, ਕਿਹੜੇ ਕੰਮ 'ਚ ਨਹੀਂ ਹੁੰਦੇ।
ਬਿਲਕੁਲ।
ਠੀਕ ਆ, ਬਾਕੀ ਜਿੰਨੇ ਵਿਰੋਧੀ ਨੇ ਉਸ ਤੋਂ ਵੱਧ ਉਹਨਾਂ ਨੂੰ ਪਿਆਰ ਕਰਨ ਵਾਲੇ ਨੇ।
ਬਿਲਕੁਲ। ਵੈਸੇ ਅਰਜਨ ਢਿੱਲੋਂ ਦਾ ਗੀਤ ਵੀ ਆ, ਉਹ ਕਹਿੰਦਾ ਵੀ ਉਹ ਮੈਂ ਚਮਕੀਲਾ ਸੁਣਾ ਦੁੱਗਰੀ ਵਾਲਾ, ਤੇ ਉਹ ਮਲਾਉਣ ਮੈਨੂੰ ਕਹਿੰਦਾ ਵੀ ਅੰਗਰੇਜ਼ੀ ਕਲਾਕਾਰ ਦਾ ਨਾਮ ਲੈਂਦੇ ਆ ਉਹ।
<laughs> ਅੱਛਾ ਅੱਛਾ ਅੱਛਾ।
ਕਹਿੰਦਾ ਵੀ ਉਹ ਮੈਨੂੰ ਕਹਿੰਦੀ ਉਹ ਸੁਣ, ਕਹਿੰਦਾ ਮੈਂ ਤਾਂ ਚਮਕੀਲਾ ਸੁਣਦਾ।
ਹਾਂ, ਬਿਲਕੁਲ ਬਿਲਕੁਲ। ਕਰਨ ਔਜਲੇ ਨੇ ਵੀ ਗਾਇਆ।
ਕਰਨ ਔਜਲੇ ਨੇ
ਹਨਾ, ਉਹਨੇ ਮੰਮੀ ਦਾ ਨਾਮ ਵੀ ਲਿਆ ਹੋਇਆ। ਯਾਰ ਲੋਕ ਤਾਂ ਇੰਨਾ ਪਿਆਰ ਕਰਦੇ, ਹੁਣ ਵਿਰੋਧੀਆਂ ਨੂੰ ਕੌਣ ਪੁੱਛਦਾ ਭਾਈ।
ਉਹ ਕਹਿੰਦਾ ਜਾਵਾਂਗੇ ਤਾਂ ਇਕੱਠੇ ਜਾਵਾਂਗੇ
ਜਿਵੇਂ ਅਮਰਜੋਤ ਚਮਕੀਲਾ ਹੈ ਨਾ ਗਏ। ਹਾਂ ਬਿਲਕੁਲ ਜੀ ਬਿਲਕੁਲ।
ਅੱਛਾ, ਇਹਨਾਂ ਵੱਡੇ ਕਲਾਕਾਰਾਂ ਚੋਂ ਕਿਸੇ ਨੇ ਪਰਿਵਾਰ ਤੱਕ ਤੁਹਾਡੇ ਤੱਕ ਅਪਰੋਚ ਕਰੀ?
ਨਹੀਂ ਵੀਰੇ, ਕੋਈ ਨਹੀਂ, ਆਪਣੇ ਕੋਲ ਤਾਂ ਕੋਈ ਨਹੀਂ ਆਇਆ ਵੀਰ।
ਪਰ ਮੈਨੂੰ
ਪਰ ਉਹ ਚੀਜ਼ ਨੂੰ ਇਹ ਬੰਬੇ ਵਾਲਿਆਂ ਨੂੰ ਵੀ ਸਮਝਣਾ ਚਾਹੀਦਾ ਸੀਗਾ ਕਿ ਵੀ ਉਹਨਾਂ ਦੇ ਪਰਿਵਾਰ ਚੋਂ ਕਿਸੇ ਨਾ ਕਿਸੇ ਨੂੰ, ਮੁੰਡਿਆਂ ਨੂੰ ਜਾਂ ਕੁੜੀਆਂ ਨੂੰ ਹਨਾ, ਨਾਲ ਲੈ ਕੇ ਤੁਰਨਾ ਚਾਹੀਦਾ ਸੀ। ਇਹਦੇ ਨਾਲ ਉਹਨਾਂ ਦਾ ਕੋਈ ਰੁਤਬਾ ਨਹੀਂ ਘਟਣਾ ਸੀ, ਵਧਣਾ ਹੀ ਸੀਗਾ।
ਵੈਸੇ ਤੁਸੀਂ ਵੀ ਗਾਇਆ, ਉਧਰੋਂ ਕਮਲ ਹੋਣਾ ਨੇ ਵੀ ਗਾਇਆ।
ਹਾਂ, ਬਿਲਕੁਲ ਜੀ ਬਿਲਕੁਲ ਬਿਲਕੁਲ।
ਤੇ ਗਾ ਹੀ ਲੈਂਦੇ ਹੋ ਤੁਸੀਂ ਨਾ। ਤੁਹਾਨੂੰ ਉੱਥੇ ਮੌਕਾ ਦੇਣਾ ਚਾਹੀਦਾ ਸੀ।
ਚਲੋ ਨਹੀਂ ਵੀ ਹੈਗਾ ਯਾਰ, ਘੱਟੋ ਘੱਟ ਬੰਦੇ ਨੂੰ ਪ੍ਰਮੋਸ਼ਨਾਂ 'ਚ ਤਾਂ ਰੱਖੋ। ਤੁਹਾਡਾ ਇਹ ਕਹਿੰਦੇ ਪਏ ਅਸੀਂ ਓਰੀਜਨਲ ਟੈਗ ਹੀ ਸਾਰੇ ਕਰਨੇ ਨੇ, ਫਿਲਮ 'ਚ ਵੀ ਓਰੀਜਨਲ ਦਿਖਾਉਣੇ ਆ ਜਾਂ ਦਲਜੀਤ ਵੱਲੋਂ ਦਿਖਾਉਣੇ ਆ, ਕੋਈ ਗੱਲ ਨਹੀਂ, ਪਰ ਤੁਹਾਨੂੰ ਫੈਮਿਲੀ ਦਾ ਕੋਈ ਨਾ ਕੋਈ ਬੰਦਾ ਤਾਂ ਨਾਲ ਰੱਖਣਾ ਚਾਹੀਦਾ ਸੀ ਨਾ ਯਾਰ। ਇਹ ਗੱਲ ਦਾ ਸਾਰਿਆਂ ਨੇ ਇਤਰਾਜ਼ ਕੀਤਾ ਭਾਜੀ।
ਪਰ
ਇਹ ਹੁਣ ਮੈਸੇਜ ਉਹਨਾਂ ਤੱਕ ਪਹੁੰਚੂਗਾ ਨਹੀਂ ਪਹੁੰਚੂਗਾ ਕਿਵੇਂ, ਇਹ ਹੁਣ ਤੁਹਾਡੀ ਮੀਡੀਆ ਦੀ ਜ਼ਿੰਮੇਵਾਰੀ ਹੈ, ਤੁਸੀਂ ਪਹੁੰਚਾਉਣਾ ਇਹ।
ਪਰ ਤੁਸੀਂ ਨਾਰਾਜ਼ ਹੋ ਪੂਰੇ ਫਿਲਮ ਤੋਂ?
ਨਹੀਂ, ਫਿਲਮ ਤੋਂ ਤਾਂ ਅਸੀਂ ਖੁਸ਼ ਹਾਂ, ਪਰ ਉਹਨਾਂ ਦੀਆਂ ਜਿਹੜੀਆਂ ਗੱਲਾਂ ਤੋਂ ਨਾਰਾਜ਼ ਹਾਂ। ਉਹਨਾਂ ਨੂੰ ਇਹ ਹੋਣਾ ਕਿ ਜੀ ਅਸੀਂ ਜੇ ਇਹਨਾਂ ਨੂੰ ਫਿਲਮ ਤੇ ਬੁਲਾਵਾਂਗੇ ਪਤਾ ਨਹੀਂ ਇਹਨਾਂ ਨੇ ਕੀ ਮੰਗ ਲੈਣਾ ਜਾਂ ਕੀ ਕਰ ਲੈਣਾ। ਜਦੋਂ ਅਸੀਂ ਤੁਹਾਡੇ ਕੋਲੋਂ ਸਟਾਰਟਿੰਗ 'ਚ ਨਹੀਂ ਕੁਝ ਮੰਗਿਆ ਤੇ ਹੁਣ ਅਸੀਂ ਕੀ ਮੰਗ ਲਾਂਗੇ?
ਲੱਗਦਾ ਵੀ ਜਿਹੜਾ ਵਿਚਾਲੇ ਵਾਲਾ ਬੰਦਾ ਉਹਨੇ ਤੁਹਾਨੂੰ ਵਿਚਾਰੇ ਜੇ ਬਣਾ ਕੇ ਪੇਸ਼ ਕਰਤਾ।
ਬਸ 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 ਬਸ।
ਵੀ ਯਾਰ
ਉਹਨੇ ਕੀ ਖੱਟਿਆ ਕੀ ਕਮਾਇਆ ਇਹ ਉਹੀ ਜਾਣਦਾ। ਉਹ ਦੱਸ ਦੇਵੇ, ਇੰਟਰਵਿਊ 'ਚ ਆ ਕੇ ਦੱਸ ਦੇਵੇ ਜਾਂ ਮੇਰੇ ਨਾਲ ਬਹਿ ਕੇ ਕਰ ਲਵੇ। ਮੈਂ ਤਾਂ ਸ਼ਰੇਆਮ ਕਹਿੰਦਾ।
ਗਏ ਹੋ ਮੈਸਮਪੁਰ ਕਦੇ ਜਿੱਥੇ ਕਤਲ?
ਹਾਂ, ਬੜੀ ਵਾਰੀ, ਮੈਂ 3-4 ਵਾਰੀ ਜਾ ਆਇਆ। 2 ਵਾਰੀ ਮੇਰਾ ਸ਼ੋਅ ਸੀਗਾ ਉੱਧਰ, ਉਦੋਂ ਗਿਆ ਸੀਗਾ। ਇੱਕ ਵਾਰੀ ਅਸੀਂ ਸਪੈਸ਼ਲ ਗਏ ਸੀਗੇ।
ਅੱਛਾ, ਉਹ ਤਾਂ ਮੰਜ਼ਰ ਬਹੁਤ ਔਖਾ ਹੋਣਾ ਕਿਉਂਕਿ ਉਹ ਜਿੱਥੇ।
ਬਿਲਕੁਲ ਜੀ ਬਿਲਕੁਲ। ਹੁਣ ਉਹ ਤਾਂ ਦੇਖੋ ਉਹਨਾਂ ਦਾ ਅੰਤਮ ਟਾਈਮ ਸੀਗਾ ਉੱਥੇ। ਉੱਥੇ ਜਾ ਕੇ ਤਾਂ ਫਿਰ ਮੇਰੇ ਵਾਈਫ ਵੀ ਥੋੜ੍ਹੇ ਹੋ ਗਏ ਸੀਗੇ, ਮੈਂ ਵੀ ਹੈ ਨਾ, ਫਿਰ ਉਹਦਾ ਹੋਣਾ ਹੀ ਹੋਣਾ ਭਾਜੀ।
ਬਿਲਕੁਲ, ਕਿਉਂਕਿ ਉਹ ਤਾਂ ਗੱਲਾਂ ਹੀ ਉੱਦਾਂ ਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਔਖਾ ਵਕਤ ਹੁੰਦਾ ਅੱਛਾ, ਕੋਈ ਗੀਤ ਜਾਂਦੇ ਜਾਂਦੇ ਆਪਣਾ ਇੰਟਰਵਿਊ ਦਾ ਮੁਕਾ ਵੀ ਕਰਨਾ ਤੇ ਕੋਈ ਮੈਂ ਚਾਹੁੰਦਾ ਵੀ ਹੋਰ ਗੀਤ ਜਿੱਦਾਂ ਉਹਨਾਂ
ਬਹੁਤ ਜ਼ਿਆਦਾ। ਇੱਕ ਮੇਰਾ ਗੀਤ ਜਿਹੜਾ ਚੋਗਾ ਤੁਸੀਂ ਸੁਣਿਆ ਸੀ।
ਬਿਲਕੁਲ ਬਿਲਕੁਲ।
ਉਹੀ ਸਭ ਤੋਂ ਪਹਿਲਾਂ ਰਿਕਾਰਡ ਹੋਏ ਆ GRM ਤੋਂ, ਤੇ ਉਹੀ ਮੈਂ ਸੁਣਾਉਂਗਾ।
ਬਿਲਕੁਲ।
ਹਾਂ।
ਬਿਲਕੁਲ ਕਰੋ ਜੀ।
ਹੋ ਕੁੜੀ ਅੱਗ ਦੀ ਨਾੜ ਨਿੱਤ ਜਾਂਦੀ ਐ ਢਾਲ, ਅੱਗ ਦੀ ਨਾੜ ਨਿੱਤ ਜਾਂਦੀ ਐ ਢਾਲ, ਅੱਖ ਦੱਬ ਕੇ ਨਾ ਮਾਣੀ ਕੁਝ ਕਹੇਗੀ ਤੇ ਗੱਭਰੂ ਦਾ ਕੱਢ ਕੇ ਕਾਲਜਾ, ਉਹ ਗੱਭਰੂ ਦੀ ਕੱਢ ਕੇ ਕਲੇਜੀ, ਉਹ ਗੱਭਰੂ ਦਾ ਕੱਢ ਕੇ ਕਾਲਜਾ ਲੈ ਗਈ। ਹੋ ਇੱਕ ਮੁੰਡਾ ਅਣਜਾਣ ਕਰੇ ਮੇਰੇ ਉੱਤੇ ਮਾਣ, ਮੁੰਡਾ ਅਣਜਾਣ ਕਰੇ ਮੇਰੇ ਉੱਤੇ ਮਾਣ, ਪਾ ਕੇ ਇਸ਼ਕ ਕਮਾਉਣ ਨਾ ਜੋਗਾ, ਹਾਏ ਨੀ ਮੁੰਡਾ ਫਿਰਦਾ ਪਾਉਣ ਨੂੰ ਹਾਏ ਨੀ ਹਾਏ ਫਿਰਦਾ ਪਾਉਣ ਨੂੰ ਚੋਗਾ।
ਚੋਗਾ,
ਮੈਂ ਵਾਰ ਤੇਰੇ ਤੇ ਕਰਨਾ ਨੀ, ਸਿਰ ਚੜ੍ਹ ਕੇ ਤੇਰੇ ਮੈਂ ਮਰਨਾ ਨੀ। ਓ ਵਾਰ ਤੇਰੇ ਤੇ ਕਰਨਾ ਨੀ, ਸਿਰ ਚੜ੍ਹ ਕੇ ਤੇਰੇ ਮੈਂ ਮਰਨਾ ਨੀ। ਤੇਰਾ ਮੇਰੇ ਬਿਨਾਂ ਨਾ, ਹਾਏ ਨੀ ਤੇਰਾ ਮੇਰੇ ਬਿਨਾਂ ਨਾ, ਉਹ ਤੇਰਾ ਮੇਰੇ ਬਿਨਾਂ ਨਾ ਸਰਨਾ ਨੀ, ਤੂੰ ਯਾਰਾਂ ਜੋਗੀ ਰਹੇਗੀ ਤੇ ਗੱਭਰੂ ਦਾ ਕੱਢ ਕੇ ਕਾਲਜਾ, ਉਹ ਗੱਭਰੂ ਦਾ ਕੱਢ ਕੇ ਕਾਲਜਾ ਲੈ ਗਈ।
ਕਿਆ ਬਾਤ ਹੈ, ਬੱਲੇ ਬੱਲੇ ਬਾਈ। ਅੱਛਾ, ਮਨ ਦੇ ਵਿੱਚ ਹੋਰ ਕੀ ਤਮੰਨਾ ਚਮਕੀਲਾ ਜੀ ਨੂੰ ਲੈ ਕੇ, ਆਪਣੇ ਮਾਂ-ਬਾਪ ਨੂੰ ਲੈ ਕੇ, ਵੀ ਇਹ ਮੈਂ ਆਪਣੇ ਤਰਫੋਂ ਇਹ ਕਰਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਤਮੰਨਾ ਇਹੀ ਆ ਕਿ ਮੈਂ ਉਹਨਾਂ ਦੀ ਸੀਟ ਸੰਭਾਲ ਕੇ ਇਦਾਂ ਹੀ ਚੱਲਦਾ ਜਾਵਾਂ, ਲੋਕਾਂ ਦਾ ਪਿਆਰ ਮਿਲਦਾ ਰਹੇ।
ਬਿਲਕੁਲ।
ਇਹੀ ਤਮੰਨਾ ਵਾ ਕਿ ਮੇਰੇ ਵੱਧ ਤੋਂ ਵੱਧ ਪ੍ਰੋਜੈਕਟ ਮਾਰਕੀਟ 'ਚ ਆਉਣ।
ਅੱਛਾ, ਹੈਗੇ ਆ ਕੋਈ ਬਾਂਹ ਫੜਨ ਵਾਲੇ ਤੁਹਾਡੀ?
ਫੈਨ ਫੋਲੋਇੰਗ ਵਧੇ। ਹਾਂ, ਮੇਰੇ ਗੁਰਮੀਤ ਭਾਜੀ, ਹੁਣ ਕਰਦਾ ਪਿਆ ਮੈਂ ਉਹਨਾਂ ਨਾਲ ਟਰੈਕ ਆ। ਪਿੱਛੇ 24 ਨੂੰ ਅਸੀਂ ਮੇਲਾ ਵੀ ਕਰਿਆ ਸੀਗਾ।
ਠੀਕ ਹੈ।
ਹੁਣ ਟਰੈਕ ਮੇਰੇ ਅਗਲੇ ਮਹੀਨੇ ਤੁਸੀਂ ਦੇਖੋਗੇ, ਆ ਫਿਲਮ ਤੋਂ ਬਾਅਦ ਹੀ ਦੋ ਟਰੈਕ ਤਾਂ ਮੇਰੇ ਤਿਆਰ ਹੋਏ ਪਏ ਨੇ।
ਅੱਛਾ, ਡੂਇਟ ਨੇ?
ਵੀਡੀਓ ਕਰਨ ਵਾਲੀਆਂ। ਹਾਂਜੀ, ਡਿਊਟ ਆ।
ਡੂਇਟ।
ਇੱਕ ਮੈਂ ਆਪਣੇ ਬਾਬਾ ਜੀ ਦਾ, ਸਾਡੇ ਵਾਦੀ ਦਾ, ਉਹ ਵੀ ਅਸੀਂ ਕਰਨਾ ਵਾ।
ਠੀਕ ਹੈ।
ਫਿਰ ਨਾਲ ਇੱਕ ਸੋਲੋ ਵੀ ਹੋਊਗਾ।
ਤਿਆਰੀ ਹੈ ਫੁੱਲ?
ਹਾਂਜੀ, ਫੁੱਲ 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 ਜੀ।
ਉਸੇ ਰੰਗ 'ਚ ਦਿਸੂਗਾ?
ਹਾਂ, ਬਿਲਕੁਲ ਜੀ ਬਿਲਕੁਲ, ਕੋਸ਼ਿਸ਼ ਇਹੀ ਆ ਹਾਂਜੀ ਹਾਂਜੀ, ਬਸ ਬਸ ਬਸ।
ਵੀ ਜਿਹੜੀ ਚੱਕੀ ਹੈ ਫੱਟੇ। ਅੱਛਾ, ਕਿਵੇਂ ਜਿਹੜੀਆਂ ਕੈਸਟਾਂ ਨੇ, ਜਦੋਂ ਅੱਜ ਵੀ ਤੁਹਾਡੇ ਕੋਲੇ ਫਿਰ ਕੋਈ ਕੀ ਰਿਕਾਰਡ ਤੁਸੀਂ ਕੀ ਸਾਂਭ ਕੇ ਰੱਖਿਆ ਅੱਜ ਉਹਨਾਂ ਦਾ?
ਉਹਨਾਂ ਦੇ ਤਾਂ ਦੇਖੋ ਜਿਹੜੇ ਰਿਕਾਰਡ ਸੀਗੇ ਸਾਡੇ ਕੋਲੇ, ਜਿਹੜੇ ਇਹਨਾਂ ਨੇ ਰਿਕਾਰਡ ਨਹੀਂ ਕਰਾਏ ਉਹੀ
ਨਹੀਂ, ਮਤਲਬ ਉਹਨਾਂ ਦੀਆਂ ਯਾਦਾਂ ਦੇ ਰੂਪ 'ਚ, ਮੇਰੇ ਕਹਿਣ ਦਾ ਮਤਲਬ ਉਹਨਾਂ ਦੀਆਂ ਯਾਦਾਂ ਦੇ ਰੂਪ 'ਚ ਕੀ ਤੁਹਾਡੇ ਕੋਲੇ ਹੈਗਾ ਕੋਈ ਉਹਨਾਂ ਦੀ ਯਾਦ ਨਿਸ਼ਾਨੀ ਜਿਹੜੀ?
ਉਹਨਾਂ ਦੀ ਯਾਦ 'ਚ ਜਿਹੜਾ ਉਹਨਾਂ ਦਾ ਸਮਾਨ ਸੀਗਾ, ਉਹਨਾਂ ਦੇ ਰੂਮ 'ਚ ਸਾਰਾ ਰੱਖਿਆ ਹੋਇਆ ਮੈਂ।
ਅੱਛਾ।
ਠੀਕ ਆ, ਤੇ ਬਾਕੀ ਮੇਰੇ ਕੋਲੇ ਕੁਝ ਫੋਟੋਆਂ ਹੈਗੀਆਂ ਦੋ ਉਹਨਾਂ ਦੇ, ਮੈਂ ਉਹ ਦਿਖਾਏ ਸੀ ਪਿਛਲੇ ਇੰਟਰਵਿਊ 'ਚ ਵੀ, ਦੋ ਕੁੜਤੇ ਹੈਗੇ ਨੇ। ਹੈਂ, ਬਸ ਆਹੀ ਨੇ ਇੱਕ ਦੋ ਚੀਜ਼ਾਂ। ਬਾਕੀ ਜਿਹੜਾ ਜ਼ਿਆਦਾ ਸਮਾਨ ਆ ਉਹ ਮੇਰੀ ਮਾਸੀ ਕੋਲੇ ਪਿਆ ਹੋਇਆ ਉੱਧਰ।
ਠੀਕ ਹੈ।
ਉਹ ਲੈ ਗਏ ਸੀ, ਉਹ ਮੈਨੂੰ ਹੁਣ ਦਿੰਦੇ ਹੀ ਨਹੀਂ ਹੈਗੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਅੱਛਾ, ਇੰਦਰਜੀਤ ਕੌਰ ਸੀ ਤੁਹਾਡੀ ਮਾਸੀ ਕੀ?
ਨਹੀਂ, ਉਹ ਜਸਵੰਤ ਕੌਰ।
ਜਸਵੰਤ।
ਹਾਂਜੀ ਹਾਂਜੀ, ਉਹਨਾਂ ਕੋਲੇ ਪਿਆ ਹੋਇਆ ਦੁਗਰੀ।
ਠੀਕ ਹੈ, ਉਹ ਕਹਿੰਦੇ ਚਲੋ ਅਸੀਂ ਰੱਖਣਾ ਹੈਗਾ।
ਹਾਂ, ਮੈਂ ਕਿਹਾ ਚਲੋ ਕੋਈ ਨਹੀਂ, ਰੱਖ ਲਓ ਤੁਸੀਂ।
ਅੱਛਾ, ਜਾਂਦੇ ਜਾਂਦੇ ਬਾਈ ਮੈਂ ਇਹ ਪੁੱਛਣਾ ਚਾਹੁੰਦਾ ਵੀ ਤੁਹਾਡੇ ਮਨ ਦੇ ਵਿੱਚ ਹੁਣ ਕੀ ਰਹਿੰਦਾ ਕਲਾਕਾਰਾਂ ਨਾਲ ਲੈ ਕੇ ਜਾਂ ਇੰਡਸਟਰੀ ਨਾਲ ਕੋਈ ਗਿਲਾ ਸ਼ਿਕਵਾ ਤੁਸੀਂ ਰੱਖਿਆ ਹੋਇਆ?
ਗਿਲਾ ਸ਼ਿਕਵਾ ਆਪਾਂ ਨੂੰ ਕੋਈ ਨਹੀਂ ਹੈਗਾ ਭਾਜੀ।
ਕਲਾਕਾਰਾਂ
ਨਾ, ਕਿਸੇ ਨਾਲ ਨਹੀਂ ਹੈਗਾ। ਜੋ ਸੀਗਾ ਸਾਡੇ ਨਸੀਬ 'ਚ ਸਾਨੂੰ ਮਿਲਿਆ, ਜੋ ਅੱਗੇ ਆ ਉਹ ਅੱਗੇ ਵੀ ਸਾਨੂੰ ਮਿਲੂਗਾ, ਕੋਈ ਨਹੀਂ ਖੋਹ ਸਕਦਾ ਉਹ।
ਅੱਛਾ, ਕੀ ਕੀ ਸਿੱਖਦੇ ਕੀ ਉਹਨਾਂ ਦੀਆਂ, ਕਿਉਂਕਿ ਉਹ ਤਾਂ ਚਲੋ ਜਿਸਮਾਨੀ ਰੂਪ 'ਚ ਤਾਂ ਹੈ ਨਹੀਂ, ਪਰ ਉਹਨਾਂ ਦੀਆਂ ਯਾਦਾਂ ਦੇ ਰੂਪ 'ਚ ਬੰਦਾ ਬਹੁਤ ਕੁਝ ਗ੍ਰਹਿਣ ਕਰਦਾ ਹੁੰਦਾ ਉਹਨਾਂ ਦੀਆਂ ਵੀਡੀਓ ਦੇਖ ਕੇ। ਤੁਸੀਂ ਆਪਣੇ ਮਨ ਅੰਦਰ ਕੀ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ?
ਮੈਂ ਇਹੀ ਦੇਖਦਾ ਹੁੰਨਾ ਕਿ ਮੇਰਾ ਵੱਧ ਤੋਂ ਵੱਧ ਜਿਹੜਾ ਗਾਇਕੀ ਦਾ ਸਟਾਈਲ ਆ, ਮੇਰਾ ਸਟੇਜ ਸਟਾਈਲ ਆ, ਉਹ ਸਾਰਾ ਸੇਮ ਉਹਨਾਂ ਵਰਗਾ ਹੋਵੇ। ਪਰ ਪਤਾ ਨਹੀਂ ਰੱਬ ਨੇ ਕਿਹੜਾ ਪੁਰਜਾ ਉਹਨਾਂ 'ਚ ਪਾਇਆ ਸੀ ਭਾਜੀ, ਉਹ ਤਾਂ ਬਿਮਾਰ ਵੀ ਹੋਣ ਚਾਹੇ ਕੁਝ ਵੀ ਹੋਣ, ਉਹ ਤਾਂ ਫੇਰ ਵੀ ਇੰਨੀ ਸਟੇਜ ਤੇ ਇਹਨਾਂ ਦੀ ਫੁਰਤੀ ਸੀ ਨਾ, ਲਾਜਵਾਬ ਸੀ ਯਾਰ।
ਵੀਰੇ, ਮੈਂ ਇਦਾਂ ਇਦਾਂ ਝਗੜਾ ਕਰਦਾ।
ਐ ਬਸ ਇਦਾਂ ਹੀ ਰੱਖਣਾ ਉਹਨਾਂ ਨੇ ਤੇ ਐ ਬਸ ਐ ਰਹਿ ਗਏ ਐ ਇਦਾਂ ਇਦਾਂ, ਕੋਈ ਨੱਚਣਾ ਨਹੀਂ, ਕੋਈ ਕੁਛ ਨਹੀਂ। ਉਹਦੇ ਨਾਲ ਹੀ ਦੇਖ ਲਓ ਦਿਹਾੜੀ ਦੇ ਦੋ ਦੋ ਤਿੰਨ ਤਿੰਨ ਪ੍ਰੋਗਰਾਮ, ਪੂਰੀਆਂ ਸਟੇਜਾਂ ਪਾਸ ਜਾਣੀਆਂ।
ਅਮਰਜੋਤ ਜੀ ਵੀ ਤੁਹਾਡੇ ਬਾਤ ਬਿਲਕੁਲ ਸਿੰਪਲ ਹੀ।
ਹਾਂ, ਬਿਲਕੁਲ ਸਿੰਪਲ। ਉਹਨਾਂ ਨੇ ਵੀ ਕੋਈ ਆਪਣਾ ਐ ਨਹੀਂ ਆ, ਬਿਲਕੁਲ ਸਿਰ ਤੇ ਚੁੰਨੀ ਲਈ ਹੋਣੀ ਆਰਾਮ ਨਾਲ ਇਦਾਂ।
ਹਾਰ ਸ਼ਿੰਗਾਰ।
ਹਾਂ, ਬਸ ਕੋਈ ਨਹੀਂ, ਬਸ ਆਪਣਾ ਮਾੜਾ ਮਾੜਾ ਪਾਊਡਰ ਜਿਹਾ ਲਾਉਣਾ, ਮੂੰਹ ਧੋਣਾ ਡੈਡੀ ਨੇ, ਚੱਲ ਵੀ ਸਟੇਜ ਤੇ।
ਪਰ ਅੱਜ ਜਦੋਂ ਉਹ ਐਡੀ ਵੱਡੀ ਸਕਰੀਨ ਹੈ ਇੱਕ ਪਾਸੇ, ਬਾਲੀਵੁੱਡ ਬਾਲੀਵੁੱਡ ਕਰ ਰਿਹਾ, ਤਾਂ ਹੁਣ ਉਸ ਚੀਜ਼ ਨੇ ਤੁਹਾਨੂੰ ਹੋਰ ਵੱਡਾ ਕਰਤਾ।
ਬਿਲਕੁਲ ਜੀ ਕਰਤਾ, ਪਰ ਦੇਖ ਲਓ ਫੇਰ ਵੀ ਉਹਨਾਂ ਨੂੰ ਇੰਨਾ ਕੁਝ ਵੀ ਕਰਕੇ ਐਂ ਲੱਗਦਾ ਕਿ ਉਹ ਗੱਲ ਨਹੀਂ ਬਣੀ ਯਾਰ, ਹਨਾ।
ਸਾਰੇ ਫੈਨਸ ਨੂੰ ਹੀ ਲੱਗਦਾ।
ਉਹ ਦੇਖ ਲਓ ਕੁਦਰਤੀ ਸੀਗੀ ਉਹ, ਕੋਈ ਮੇਕਅਪ ਨਹੀਂ ਉਦੋਂ, ਕੋਈ ਕੁਛ ਨਹੀਂ, ਕੋਈ ਸਾਊਂਡਾਂ ਨਹੀਂ ਆ, ਕੋਈ ਕੁਛ ਨਹੀਂ ਗਿਆ, ਕੁਛ ਨਹੀਂ ਆਇਆ।
ਪਤਾ ਨਹੀਂ ਕਿੱਥੋਂ ਕੱਪੜੇ ਸਵਾਏ, ਉਹਦੇ ਕੱਪੜੇ ਹੀ ਨਹੀਂ ਲੱਭਦੇ।
ਉਹ ਸਿੰਪਲ ਕੱਪੜੇ ਹੀ ਦੇਖ ਲਓ ਉਹਨਾਂ ਨੇ, ਇੱਕ ਲਾਈਨਿੰਗ ਵਾਲਾ ਚਾ ਇਦਾਂ ਦਾ ਕੁੜਤਾ, ਨਾਲ ਚਾਦਰਾ, ਮੰਮੀ ਦੇ ਪਲੇਨ ਸੂਟ, ਬਸ। ਉਹੀ ਚੀਜ਼ ਬਸ ਐਨ।
ਨਹੀਂ, ਉਹ ਜਿਹੜਾ ਉਹਨਾਂ ਦਾ ਪਰ ਨਾ ਉਹਨਾਂ ਦੇ ਜਿਹੜੇ ਗੀਤ ਹੈ ਉਹਨਾਂ ਦੇ ਵਿੱਚ ਮੈਨੂੰ ਲੱਗਦਾ ਵੀ ਜਿਹੜਾ ਨੈਗੇਟਿਵ ਪੱਖ ਉਹਨੂੰ ਬਾਹਲਾ ਚੱਕਿਆ ਗਿਆ, ਤੁਸੀਂ ਮੰਨਦੇ ਹੋ? ਜਿਵੇਂ ਹੁਣ ਗੀਤ ਹੈ ਕੰਨਿਆ ਕੁਵਾਰੀ ਨੂੰ ਨਹੀਂ ਗਾਲ ਕੱਢੀ।
ਹਾਂਜੀ ਹਾਂਜੀ, ਉਹਦੇ ਚ ਦੇਖੋ 13 ਮੁਹਾਵਰੇ ਨੇ। ਉਹ ਕਿਸੇ ਮੈਨੂੰ ਲੱਗਦਾ ਕਿਸੇ ਕਲਾਕਾਰ ਨੇ ਗਾਏ ਨਹੀਂ ਹੋਣੇ ਉਹ।
ਪਰ ਉਹਦੇ ਵਿੱਚੋਂ ਉਹ ਕੰਡਿਆ ਨਾ ਕੰਡਾ ਵਾਲੀ ਗੱਲ ਮੈਨੂੰ ਲੱਗਦੀ ਜ਼ਿਆਦਾ ਚੱਕੀ ਗਈ।
ਹਾਂ, ਚਲੋ ਇੱਕ ਅੱਧਾ ਗੀਤ ਉਹਨਾਂ ਦਾ ਇਦਾਂ ਦਾ ਹੈਗਾ, ਬਾਕੀ ਉਹਨਾਂ ਦੇ ਧਾਰਮਿਕ ਗੀਤ ਦੇਖੋ।
ਪਾਣੀ ਦੇ ਬੁਲਬੁਲੇ।
ਬਾਬਾ ਤੇਰਾ ਨਨਕਾਣਾ, ਹਾਂਜੀ, ਨਰਕਾਂ ਨੂੰ ਜਾਵੇਂ ਪਾਣੀ ਦੇ ਆ ਬੁਲਬੁਲਿਆ, ਐਵੇਂ ਨਾ ਜਿੰਦੇ ਮਾਣ ਕਰੀ, ਹੈ ਵੇ ਪੁੱਤ ਜਾਂਦੀ ਵਾਰੀ।
ਬਿਲਕੁਲ। ਉਹ ਉਹਨਾਂ ਦੇ ਕੋਈ ਉਸ ਰੰਗ ਚੋਂ ਕੁਝ ਗੀਤ ਸੁਣਾਉਣਾ ਚਾਹੋ ਆਖਰ ਦੇ ਵਿੱਚ?
ਹਾਂਜੀ ਹਾਂਜੀ, ਉਹਨਾਂ ਦਾ ਇੱਕ ਜਿਹੜਾ ਆਪਣਾ ਸਭ ਤੋਂ ਜ਼ਿਆਦਾ ਉਹ ਸਟੇਜ ਤੇ ਗਾਉਂਦੇ ਹੁੰਦੇ ਸੀਗੇ, ਜਾਂ ਗਾਉਂਦੇ ਸੀ ਬਾਬਾ ਤੇਰਾ ਨਨਕਾਣਾ, ਪਾਣੀ ਦਾ ਬੁਲਬੁਲਾ ਵੀ ਗਾ ਦਿੰਦੇ ਸੀਗੇ, ਜ਼ਿਆਦਾ ਤਾਂ ਉਹਨਾਂ ਦਾ ਮੇਨ ਇਹੀ ਸੀਗਾ।
ਕਹਿੰਦੇ ਵੀ ਉਹ ਗਾਣਾ ਤਾਂ ਐਂ ਹੀ ਵੇਖ ਕੇ ਮੈਨੂੰ ਲੱਗਦੀ ਐਡਵਾਂਸ ਵੀ ਬਹੁਤ ਸੀ, ਕਿਉਂਕਿ ਜਦੋਂ ਮਰੂਤੀ ਆਈ ਤਾਂ ਉਹਨਾਂ ਨੇ ਮਰੂਤੀ ਨੂੰ ਵੇਖ ਕੇ ਗਾਣਾ ਲਿਖਤਾ।
ਉਹ ਤਾਂ ਕਹਿੰਦੇ ਰਾਹ 'ਚ ਹੀ ਲਿਖਤਾ ਸੀ ਉਹਨਾਂ ਨੇ, ਜਾਂਦੇ ਜਾਂਦੇ ਹੀ ਦਿੱਲੀ ਰੋਡ ਤੇ ਹੀ। ਉੱਥੇ ਹੀ ਐਕਸੀਡੈਂਟ ਹੋਇਆ ਹੋਇਆ ਸੀਗਾ, ਉੱਥੇ ਹੀ ਆਈਡੀਆ ਬਣਾਇਆ, ਉੱਥੇ ਹੀ ਲਿਖ ਕੇ ਕਰਕੇ ਤਿਆਰ, ਉੱਥੇ ਬਸ ਨਾਲ ਹੀ ਉੱਥੇ ਫਾਈਨਲ ਕਰ ਆਂਦਾ ਦਿੱਲੀ ਜਾ ਕੇ।
ਉਹ ਉਹਨਾਂ ਤੋਂ ਤਾਂ ਲੱਗਦਾ ਗੀਤ ਐ ਮਤਲਬ ਉਹਨਾਂ ਦੇ ਨੇੜੇ ਤੇੜੇ ਹੀ ਘੁੰਮੀ ਜਾਂਦੇ ਸੀ ਗਾਣੇ ਤਾਂ।
ਇੱਕ ਜਿਹੜੇ ਇੱਕ ਆਪਾਂ ਸ਼ਾਇਰ ਕਹਿ ਦਈਏ, ਇੱਕ ਰਾਈਟਰ ਕਹਿ ਦਈਏ, ਉਹ ਹਰ ਟਾਈਮ ਇਹੀ ਚੀਜ਼ ਦੇਖਦਾ ਕਿ ਕੁਛ ਨਾ ਕੁਛ ਮੈਨੂੰ ਲਿਖਣ ਨੂੰ, ਕੁਛ ਨਾ ਕੁਛ ਨਵਾਂ ਕਰਨ ਨੂੰ ਮੈਨੂੰ ਮਿਲ ਜੇ, ਤੇ ਉਹਨਾਂ ਨੂੰ ਮਿਲਦਾ ਸੀਗਾ। ਹੋ ਜ਼ਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋਏ ਪਿਆਸੇ ਖੂਨ ਦੇ ਬਈ ਪਾਈ ਪਾਈ, ਕੀਤੀ ਇਲਤ ਫਰੰਗੀਆਂ ਕੀ ਵਰਤਿਆ ਭਾਣਾ। ਹੋ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਹਾਏ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਤੂੰ ਹਿੰਦੂ ਤੇ ਮੁਸਲਮਾਨ ਸੀ ਹਿੱਕ ਨਾਲ ਲਾਹੁੰਦਾ, ਇੱਕੋ ਰਾਮ ਰਹੀਮ ਨੇ ਗੱਲ ਬਹਿ ਸਮਝਾਉਂਦਾ। ਹਾਏ ਰਸਤੇ ਵੱਖੋ ਵੱਖਰੇ, ਓ ਰਸਤੇ ਵੱਖੋ ਵੱਖਰੇ, ਪਰ ਇੱਕ ਟਿਕਾਣਾ। ਓ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਹਾਏ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।